ਬੁੜੀ ਜੀ ਨੇ ਤਪਾ ਰੱਖਿਆ ਸਾਡੀ ਨੇ, ਟਿਕਣੀ ਨਹੀਂ ਦਿੰਦੀ ਮੈਨੂੰ ਤਾਂ ਘਰੇ ਦੋ ਮਿੰਟ ਨਹੀਂ ਬੈਠਣ। ਪੱਖੇ ਥੱਲੇ ਬੈਠੀ ਸੀ ਤੇ ਜਾ ਕੇ ਉਹਦੀ ਲੱਗੀ ਜਲੂਸ ਕੱਢਣ ਮੇਰੇ ਕੋਲ। ਲੜੋ ਲੜਾਈਆਂ, ਬੁਰਾ ਹਾਲ। ਕਦੇ ਆਖੂ ਤੇਰੇ ਪੇਕੇ ਐ, ਤੇਰੀ ਭੈਣ ਐ, ਮਿਹਣੇ ਦੇ ਦੇ ਲੜਦੀਆਂ ਨੇ ਪੱਤੇ ਦੀ, ਹੋਰ ਤਾਂ ਕੋਈ ਕੰਮ ਹੀ ਨਹੀਂ। ਕਿਹਦੇ ਜਾਵਾਂ ਹੁਣ? ਇਹਨਾਂ ਨੇ ਤਾਂ ਮੈਂ ਤੜਕੇ ਜਾ ਕੇ ਆਈ ਸੀ, ਅਗਲਾ ਐ ਕਹਿ ਦਿੰਦਾ ਤੜਕੇ ਤਾਂ ਆ ਕੇ ਗਈ ਸੀ, ਹੁਣ ਫੇਰ ਆ ਕੇ ਬਹਿ ਗਈ। ਕੀ ਕਰਾਂ ਜਦੋਂ ਫਿਰ ਸੱਸ ਨਾਲ ਬਣਦੀ ਨਹੀਂ ਭਈ, ਲੜੋ ਲੜਾਈ ਹੁੰਦੀ ਹੈ ਸਾਰਾ ਦਿਨ, ਟਾਈਮ ਪਾਸ ਤਾਂ ਕਰਨੀ ਪੈਂਦਾ। ਐ ਕਰਦੀ ਆਂ, ਚਰਨੋਂ ਕੋਲੇ ਜਾਂਦੀ, ਚਰਨਜੀਤ ਕੋਲੇ।
ਮੇਰੇ ਵਾਲੀ ਦਰਾਣੀ ਦਾ ਤਾਂ ਆਪ ਰੋਜ਼ ਦਾ ਸਿਆਪਾ ਹੋ ਗਿਆ, ਰੋਜ਼ ਦਾ ਕਲੇਸ਼, ਰੋਜ਼ ਦਾ ਕਲੇਸ਼। ਮੈਂ ਤਾਂ ਥੱਕੀ ਪਈ ਆ ਇਹਦੇ ਨਾਲ ਲੜ ਲੜ ਕੇ। ਚੱਲ ਦੇਖਦੀ ਆ ਕਿਸੇ ਪਾਸੇ ਹੋਰ।
ਕਿੱਧਰ ਜਾਂਦੀ ਆ ਕੁੜੇ?
ਇਹਨਾਂ ਦੇ ਨਾ ਚੱਲ ਕੇ ਅੱਗੇ। ਤੂੰ ਕਿੱਧਰ ਜਾਂਦੀ ਸੀ?
ਨਹੀਂ ਮੈਂ ਕਿੱਧਰ ਜਾਣਾ ਸੀ, ਮੈਂ ਤਾਂ ਸਾਡੇ ਵਾਲੀ ਬੁੜੀ ਜੀ ਮੈਨੂੰ ਤਾਂ ਟਿਕਣ ਨਹੀਂ ਦਿੰਦੀ ਭੈਣੇ ਘਰੇ। ਜਦੋਂ ਦੋ ਮਿੰਟ ਬਹਿ ਜਾ ਪੱਖੇ ਕੋਲੇ ਕੰਮ ਧੰਦਾ ਕਰਕੇ, ਉਹਦੀ ਕਹਿ ਦੂ ਹੋ ਕੰਮ ਪਿਆ, ਆਹ ਕੰਮ ਪਿਆ ਕਰ ਲਾ।
ਅੱਛਾ।
ਤੇ ਹੁਣ ਦੁਪਹਿਰੇ ਚ ਤਾਂ ਭੈਣੇ ਆਰਾਮ ਕਰਨੀ ਹੈ।
ਆ ਹੋਰ ਕੀ ਕਰੀਏ?
ਹੈ ਉੱਤੇ ਲੈ ਜੀ ਧੁੱਪ ਪੈਂਦੀ ਹੈ ਕੁੜੇ।
ਮੈਂ ਤਾਂ ਆਪ, ਸਾਡੇ ਘਰੇ ਆਪ ਕਲੇਸ਼ ਪੂਰਾ ਪੈਂਦਾ। ਉਹ ਸਾ- ਮੇਰੇ ਵਾਲੀ ਦਰਾਣੀ ਜੀ ਨੀ ਟਿਕਣ ਦਿੰਦੀ, ਸਾਰਾ ਦਿਨ ਡੱਕੇ ਲਾਈ ਜਾਂਦੀ ਆ, ਲਾਈ ਜਾਂਦੀ ਆ, ਕਦੇ ਕਿਸੇ ਦੇ ਲਾਤੇ, ਕਦੇ ਕਿਸੇ ਦੇ।
ਨਾ ਉਹ ਕੀ ਕਹਿੰਦੀ ਹੈ? ਡੱਕੇ ਲਾਉਂਦੀ ਹੈ ਉਹ?
ਤੇ ਹੋਰ
ਨਹੀਂ ਆਪਾਂ ਨਾ ਕਿਸੇ ਦੇ ਡੱਕਾ ਸਿੱਟੇ ਹੀ ਤੁਰੀਆਂ ਫਿਰਦੀਆਂ।
ਇਹਨਾਂ ਦੇ ਨਾ ਚੱਲੇ ਗੜ ਗਈ, ਇਹ ਕਦੇ ਬੋਲਦੀ ਨਹੀਂ ਸੁਣਿਆ।
ਨਹੀਂ ਦੇਖ ਲੈ ਭੈਣੇ, ਸੱਸ ਨੂੰ ਸੁਰਨ ਸੁਰ ਵੱਸਦੀਆਂ, ਕਦੇ ਨਹੀਂ ਲੜੀਆਂ ਆਪਣੇ ਵਾਲੀਆਂ।
ਆ ਜਾ ਫਿਰ ਚੱਲ ਗਏ।
ਤੇਰੀ ਤਾਂ ਤੈਨੂੰ ਦਰਾਣੀ ਨਹੀਂ ਟਿਕਣ ਦਿੰਦੀ, ਮੇਰੀ ਸੱਸ ਨਹੀਂ ਟਿਕਣ ਦਿੰਦੀ ਮੈਨੂੰ ਘਰੇ।
ਹੋਰ ਨਾਲੇ ਤਮਾਸ਼ਾ ਦੇਖ ਲਾਂਗੇ।
ਚੱਲ ਗਏ ਨਾ ਆਪਣੇ ਕਹੇ ਕੋਈ ਲੜ ਵੀ ਪਊਗਾ ਕਿ ਆਪਣੇ ਵਾਲੀਆਂ ਲੋਕਾਂ ਦੇ ਮਗਰ ਲੱਗਦੀਆਂ।
ਹਾਂ, ਆਪਣਾ ਵੀ ਤਾਂ ਲੜਾ ਕੇ ਮੁੜਾਂਗੇ, ਐ ਨਹੀਂ ਮੁੜਦੀਆਂ।
ਹਾਂ ਚੱਲ ਦੇਖ ਲੈਨੇ ਭੈਣੇ।
ਆਪਾਂ ਨੂੰ ਵੀ ਲੜਵਾਈ ਜਾਂਦੇ ਰਹਿੰਦੇ ਨੇ।
ਹੂੰ ਨਹੀਂ ਇਹ ਤਾਈ ਦੀ ਤਾਂ ਆਪਦੀ ਤਾਂ ਆਦਤ ਹੈ, ਇਹ ਤਾਂ ਹਰੇਕ ਦੀ ਲੜਾਈ ਪਵਾ ਆਉਂਦੀ ਹੈਗੀ। ਤੇ ਜਦੋਂ ਉਹੀ ਗੱਲ ਇਹਦੇ ਘਰੇ ਪਈ ਲੜਾਈ, ਉਦੋਂ ਇਹਨੂੰ ਪਤਾ ਲੱਗੂ।
ਹਾਂ, ਆ ਜਾ ਆ ਜਾ, ਆ ਜਾ।
ਐ ਨਹੀਂ ਪਤਾ ਮੇਰੀ ਸੱਸ ਨੂੰ ਇਹੀ ਟੱਕਰੀ ਹੋਵੇ। ਉਹ ਬੈਠੀ ਹੈ ਤਾਈ ਸਾਹਮਣੇ, ਚੱਲ ਤਾਈ ਕੋਲ ਹੀ ਚੱਲਦੀਆਂ, ਮਾਨ ਤਾਨ ਜਿਹਾ ਕਰ ਦਾਂਗੇ, ਪੈਰੀਂ ਹੱਥ ਲਾ ਦਿਆਂਗੇ ਵੀ ਤਾਈ ਅਸੀਂ ਤਾਂ ਤੇਰੇ ਕੋਲ ਮਸਾਂ ਆਈਆਂ ਮਿਲਣ ਤੈਨੂੰ।
ਹੋਰ
ਤਾਈ ਜੀ ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ ਭਾਈ। ਆਓ।
ਹੋਰ ਤਾਈ ਠੀਕ ਹੈ?
ਠੀਕ ਹੈ ਪੁੱਤ, ਠੀਕ ਆ। ਆਓ।
ਤਕੜੀ ਐ?
ਤਕੜੀ ਆ, ਵਧੀਆ, ਬਹਿ ਜਾਓ।
ਬੈਠੇ ਤਾਈ, ਹੋਰ ਸੁਣਾ?
ਵਧੀਆ, ਖੈਰ ਸੁੱਖ ਆਪਣੇ?
ਹਾਂ ਖੈਰ ਸੁੱਖੀ ਹੈ ਤਾਈ।
ਤੇਰੀ ਬੇਬੇ ਠੀਕ ਹੈ?
ਹਾਂ ਉਹ ਠੀਕ ਹੈ। ਮੇਰੀ ਬੇਬੇ ਨੂੰ ਕੀ ਹੈ, ਘੋੜੇ ਵਰਗੀ ਹੈ।
ਲੈ ਦੱਸ ਕੁੜੇ, ਬੁੜੀਆਂ ਤਾਂ ਘੋੜੇ ਵਰਗੀਆਂ ਹੀ ਹੁੰਦੀਆਂ ਨੇ।
ਹਾਂ ਉਹ ਐਡਾ ਡੰਡਾ ਲੱਗਿਆ ਕਿੱਥੇ ਦਾ ਬੋਲਣ ਨੂੰ।
ਕਿਉਂ, ਕੀ ਗੱਲ ਹੋ ਗਈ?
ਲੈ ਲੜ ਕੇ ਬਾਹਰ ਕੱਢ ਦਾਂਗੀ, ਘਰੇ ਬੈਠਣੀ ਨਹੀਂ ਦਿੰਦੀ।
ਲੈ ਕੁੜੇ, ਮਾੜਾ ਕੰਮ ਹੀ ਹੈ ਫਿਰ ਨੂੰਹ ਪੁੱਤ ਨਾਲ।
ਹਾਂ ਮਾੜਾ ਕੰਮ ਤਾਂ ਹੈਗਾ, ਪਤਾ ਨਹੀਂ ਤਾਈ ਕਿਹਦੀ ਉਂਗਲ ਤੇ ਚੜਦੀ ਹੈ ਕਿਹਦੇ ਨਾ, ਮੇਰੇ ਨਾਲ ਤਾਂ ਉਹ ਸਾਰਾ ਦਿਨ ਕਲੇਸ਼ ਰੱਖਦੀ ਹੈ।
ਉਹ ਉਂਗਲ ਕੀ ਦੇ, ਉਹ ਕਿਹੜਾ ਜਵਾਕੜੀ ਐ, ਇਹਦਾ ਹੁਣ ਇਹ ਆਦਤ ਹੁੰਦੀ ਹੈ ਬੁੜੀਆਂ ਨੂੰ ਲੜਨ ਦੀ।
ਪਤਾ ਨਹੀਂ ਬਾਹਰੋਂ ਜਾ ਕੇ ਲੜਦੀ ਹੈ ਤਾਈ।
ਅੱਛਾ।
ਆਹ ਵਿਚਾਰੀ ਆਹ ਦਰਾਣੀ ਤੋਂ ਦੁਖੀ, ਇਹਨੂੰ ਪੁੱਛ ਲਾ।
ਸਾਡੇ ਤਾਂ ਆਪ ਆਹੀ ਕੁਛ ਸਾਡੇ ਚੱਲਦਾ।
ਅੱਛਾ,
ਹੋਰ ਰੋਜ਼ ਦਾ ਸਾਡੇ ਵੀ ਆਹੀ ਸਿਆਪਾ, ਇਹੀ ਕਲੇਸ਼ ਆ ਸਾਡੇ ਵੀ।
ਇਹੀ ਕਲੇਸ਼ ਆ। ਫਿਰ ਤੁਹਾਡੇ ਕਾਹਦੇ ਪਿੱਛੇ ਪੈਂਦਾ ਹੈ?
ਸਾਡੇ ਤਾਂ ਬਸ ਊਂ ਹੀ ਮਾੜੀਆਂ ਮਾੜੀਆਂ ਗੱਲਾਂ ਪਿੱਛੇ, ਝਾੜੂ ਪਿੱਛੇ, ਬੌਕਰ ਪਿੱਛੇ, ਕੋਈ ਕੱਪੜਿਆਂ ਪਿੱਛੇ, ਬਸ ਐਂ ਸਾਡੇ ਚੱਲੀ ਜਾਂਦਾ।
ਅੱਛਾ, ਇਹ ਬੁੜੀਆਂ ਨੂੰ ਹੁੰਦਾ ਨਾ।
ਨਾ ਤੂੰ ਤੂੰ ਅੱਡ ਹੋ ਜਾ ਨਾ ਕੁੜੇ ਉਹਦੇ ਨਾਲ, ਤੂੰ ਕੋ ਨਾਲ ਕੱਟਦੀ ਹੈ?
ਮੇਰੀ ਸੱਸ ਨੀ ਕਿਸੇ ਕੰਮ ਦੀ, ਅੱਜ ਤਾਂ ਮੈਂ ਹੋ ਜਾ, ਉਹ ਵੀ ਹੋਣ ਦੇਵੇ, ਹੋਣ ਨੀ ਦਿੰਦੀ ਬੇਬੇ।
ਹਾਂ ਹਾਂ
ਅੱਛਾ ਪੁੱਤ, ਉਹ ਫਿਰ ਉਹਦੇ ਮਗਰ ਲੱਗਦਾ ਉਹ ਮੁੰਡਾ ਮਾਂ ਦੇ।
ਦੋਨੀ ਮਗਰ ਲੱਗਦੇ ਆ, ਵੱਡਾ ਵੀ ਲੱਗਦਾ ਤੇ ਛੋਟਾ ਵੀ ਲੱਗਦਾ।
ਅੱਛਾ।
ਤੇ ਸਾਡੀ ਉਹ ਬਾਹਲੀ ਤੇਜ਼ ਹੈਗੀ।
ਛੋਟੀ
ਫੇਰ
ਹਾਂ
ਉਹ ਉਹਦੇ ਮੰਨੀ ਨਹੀਂ ਹੋਊਗੀ ਤੇ ਸੱਸ ਕੰਨੀ ਦੀ।
ਹਾਂ, ਬਸ ਉਧਰ ਪੈਰ ਮਾਰਦੀ ਆ, ਸਾਥੋਂ ਹੁਣ ਮਾਰੇ ਨੀ ਜਾਂਦੇ ਇੰਨੇ।
ਹਾਂ, ਫਿਰ ਆਹੀ ਹੁੰਦਾ ਹੈ।
ਤਾਈ ਤੇਰੀ ਨੂੰਹ ਕਿੱਥੇ ਹੈ?
ਹਾਂ ਪੁੱਤ, ਮੈਨੂੰ ਤਾਂ ਤਾਂ ਵਿਚਾਰੀ ਕੰਮ ਧੰਦਾ ਕਰਦੀ ਫਿਰਦੀ ਹੈ ਵਿਚਾਰੀ ਆਪ।
ਅੱਛਾ, ਤੇਰੀ ਨੂੰਹ ਤਾਂ ਵਿਚਾਰੀ ਐ, ਤੂੰ ਤਾਂ ਕਦੇ ਨਹੀਂ ਲੜਨਾ ਨਾ ਸੱਸ ਨੂੰ ਆ।
ਹਾਂ ਪੁੱਤ। ਨਾ ਪੁੱਤ, ਮੈਂ ਲੰਬਰਦਾਰੀ ਨਹੀਂ ਕਰਦੀ ਵੀ ਜਿਵੇਂ ਬੁੜੀਆਂ ਕਰਦੀਆਂ ਹੁੰਦੀਆਂ।
ਅੱਛਾ, ਤੂੰ ਨੰਬਰਦਾਰੀ ਨਹੀਂ ਕਰਦੀ ਤਾਈ, ਫਿਰ ਤੇਰੀ ਨੂੰਹ ਤਾਂ ਨੰਬਰਦਾਰੀ ਕਰਦੀ ਐ।
ਹਾਂ, ਜਿਵੇਂ ਉਹ ਕਰਦੇ ਆ। ਨਾ ਪੁੱਤ, ਨਾ ਹੀ ਉਹ ਕਰੇ।
ਲੈ ਤੂੰ ਕਹਤਾ ਨਾ ਹੀ ਉਹ ਕਰੇ।
ਨਾ।
ਅੱਜ ਤੜਕੇ ਨਾ ਉਧਰ ਬੈਠੀ ਸੀ ਤਾਏ ਕੇ ਘਰੇ, ਉੱਥੇ ਗੱਲਾਂ ਕਰੀ ਜਾਂਦੀ ਸੀ, ਕਹਿੰਦੀ ਮੇਰੀ ਸੱਸ ਤਾਂ ਮੈਨੂੰ ਦਬਾ ਕੇ ਰੱਖਦੀ ਐ।
ਹਾਂ। ਅੱਛਾ। ਅੱਛਾ। ਅੱਛਾ।
ਹਾਂ, ਕਹਿੰਦੀ ਨਾ ਉਹੀ ਗੱਲ ਮੈਨੂੰ ਚਾਬੀ ਦੇਵੇ, ਚਾਬੀਆਂ ਤੇਰੇ ਕੋਲੇ ਐ?
ਹਾਂ ਪੁੱਤ, ਮੇਰੇ ਕੋਲ ਹੀ ਹੁੰਦੀਆਂ ਚਾਬੀਆਂ।
ਲੈ ਤੇ ਜੋ ਕਬੀਲਦਾਰੀ ਤੇਰੇ ਕੋਲੇ।
ਤੇਰੇ ਨਾਲ ਤਾਂ ਬੇਬੇ ਇੰਨੀਆਂ ਗੱਲਾਂ ਕਰਦੀ ਆ ਉਹ, ਤੈਨੂੰ ਪਤਾ ਨੀ।
ਹਾਂ,
ਚੱਲ ਕੋਈ ਨੀ, ਕਰੀ ਜਾਂਦੇ, ਮੈਂ ਨੀ ਹਰਖ ਕਰਦੀ ਉਹਦੀਆਂ ਗੱਲਾਂ ਦਾ।
ਲੈ ਤਾਈ ਤੂੰ ਤਾਂ ਕਾਮਲੀ ਐ ਜਮਾਂ, ਹਰਖ ਨਹੀਂ ਕਰਦੀ। ਭਲਾ ਜੇ ਤੂੰ ਐ ਕਰ, ਇੱਕ ਦਿਨ ਕੰਨੀ ਸੁਣ ਕੇ ਦੇਖ, ਫਿਰ ਤੈਨੂੰ ਦੇਖੀ ਗੁੱਸਾ ਆਉਂਦਾ।
ਹਾਂ ਪੁੱਤ, ਕਹਿੰਦੇ ਹੁੰਦੇ ਅੱਖੀ ਦੇਖੇ ਬਿਨਾਂ ਕੰਨੀ ਸੁਣੇ ਬਿਨਾਂ ਨੀ ਕਿਸੇ ਸੱਚ ਮੰਨਣਾ ਚਾਹੀਦਾ।
ਤੂੰ ਐ ਕਰੀ,
ਹਾਂ।
ਅਸੀਂ ਤੈਨੂੰ ਦਿਖਾਵਾਂਗੀਆਂ ਦਿਖਾਵਾਂਗੀਆਂ
ਅਸੀਂ ਤੈਨੂੰ ਦਿਖਾ ਦਿਆਂਗੇ ਪੈਂਤਰਾ ਤਾਂ।
ਹਾਂ, ਤੂੰ ਮੈਨੂੰ ਕੰਨੀ ਸੁਣਾ ਦੀ, ਅੱਖੀ ਦਿਖਾ ਦੀ।
ਅਸੀਂ ਉਹਦੀ ਵੀਡੀਓ ਬਣਾਵਾਂਗੀਆਂ ਹਰਪ੍ਰੀਤ।
ਜੇ ਤੈਨੂੰ ਪੂਰਾ ਪੂਰਾ ਪੈਂਤਰਾ ਵਿਖਾਤਾ ਨਾ, ਫੇਰ ਤੂੰ ਐ ਨਾ ਕਹੀਂ ਵੀ ਐਵੇਂ ਕਹਿਣੂ ਅਸੀਂ ਤਾਂ ਹੀ ਲੜਾਈ ਨਹੀਂ ਪਵਾਉਂਦੀਆਂ ਕੋਈ, ਅਸੀਂ ਤਾਂ ਲੜਾਈ ਤੋਂ ਕੇ ਆਈਆਂ।
ਹਾਂ ਹਾਂ। ਨਾ ਨਾ ਪੁੱਤ, ਤੁਸੀਂ ਤਾਂ ਕੀ ਕਹਿਣਾ ਸੀ, ਮੈਂ ਕਿਹੜਾ ਜਵਾਕੜੀਆਂ ਲੜਾਈ ਪਵਾਉਣ ਨੂੰ ਵੀ ਤੁਹਾਡੇ ਆਖੇ ਤਾਂ।
ਨਾ ਆਪਾਂ ਵੀਡੀਓ ਕੋ ਬਣਾਵਾਂਗੇ, ਮੇਰੀ ਗੱਲ ਸੁਣੋ, ਆਪਾਂ ਉਹਦੇ ਨਾਲ ਗੱਲਾਂ ਕਰਨ ਲੱਗ ਜਾਂਗੇ ਵੀ ਤੇਰੀ ਸੱਸ ਕਿਵੇਂ ਕੁੜੇ ਤੇਰੇ ਨਾਲ ਕਿਵੇਂ ਰਹਿੰਦੀ ਹੈ, ਉਹ ਤਾਂ ਆਪ ਹੀ ਬਿਆਨ ਕਰ ਦੂ ਸਾਰਾ ਕੁਛ।
ਹੂੰ। ਹਾਂ, ਆਪੇ ਬਿਆਨ ਕਰ ਦੂੰ।
ਤੇ ਤਾਈ ਤੂੰ ਐ ਕਰੀ, ਤੂੰ ਲੁੱਕ ਕੇ ਸੁਣ ਲਈ,
ਹਾਂ। ਆਹੋ, ਮੈਂ ਤਖਤੇ ਉਹਲੇ ਖੜ ਜੂ।
ਫਿਰ ਕੰਨੀ ਸੁਣੀ ਗੱਲ ਯਕੀਨ ਮੰਨ ਲੇਂਗੀ।
ਹਾਂ, ਫੇਰ ਤਾਂ ਹੁਣ ਆਈ ਜਾਊਗਾ।
ਲੈ ਐਂ ਦੱਸ, ਤੇਰੀ ਨੂੰਹ ਹੈ ਕਿੱਥੇ?
ਹਾਂ, ਇੱਥੇ ਹੋਊ ਪੁੱਤ, ਕਿਤੇ ਕੰਮ ਕਰਦੀ ਹੋਊਗੀ, ਮੈਂ ਤਾਂ ਇੰਨਾ ਖਿਆਲ ਨਹੀਂ ਕਰਦੀ ਉਹਦਾ।
ਅੱਛਾ, ਮੈਨੂੰ ਤਾਂ ਐਂ ਲੱਗਦਾ ਹੋ ਫਿਰਦੀ ਐ ਉਧਰ ਬਾਹਰ, ਹੋ ਫਿਰਦੀ ਐ ਗਲੀ 'ਚ।
ਬਸ ਇੱਥੇ, ਹਾਂ, ਬਾਹਰ ਬੂਹਰ ਫਿਰਦੀ ਹੋਊ। ਹਾਂ, ਮੈਂ ਨੀ ਕਦੇ ਉਹਦਾ ਗੌਰ ਕਰਿਆ ਵੀ ਕਿੱਥੇ ਫਿਰਦੀ ਹੈ।
ਚੱਲ ਤਾਈ ਤੂੰ ਨਾ ਕਰ ਗੂ, ਅਸੀਂ ਜਾਣੀਆਂ ਤੇਰੀ ਨੂੰਹ ਕੋਲੇ, ਤੇ ਤੂੰ ਲੁੱਕ ਕੇ ਸੁਣ ਲਈ, ਅਸੀਂ ਗੱਲਾਂ ਕਰਾਂਗੇ ਉਹਦੇ ਕੋਲ, ਪੁੱਛਾਂਗੇ ਵੀ ਤੇਰੀ ਸੱਸ ਤੇਰੇ ਨਾਲ ਕਿਵੇਂ ਰਹਿੰਦੀ ਐ।
ਹਾਂ, ਚੰਗਾ, ਠੀਕ ਹੈ।
ਤੇਰੇ ਵੀ ਕੰਨ ਹੋ ਜਾਣਗੇ, ਤੈਨੂੰ ਪਤਾ ਲੱਗ ਜੂਗਾ।
ਤੇ ਜੇ
ਆਹੋ, ਫੇਰ ਤਾਂ ਮੈਨੂੰ ਪਤਾ ਲੱਗ ਜੂ ਵੀ ਚੱਲ ਕਰਦੀ ਹੈ ਭਾਈ ਬਾਹਰ ਗੱਲਾਂ ਬਾਤਾਂ ਵੀ ਮੈਨੂੰ ਹੁੰਦੀ ਹੈ।
ਤੂੰ ਤਾਂ ਆਪਦੀ ਨੂੰਹ ਨੂੰ ਬਾਹਲੀ ਚੰਗੀ
ਹਾਂ
ਹਾਂ, ਮੈਂ ਤਾਂ ਭਾਈ ਬਾਹਲਾ ਚੰਗਾ ਦਾ।
ਸਮਝਦੀ ਆ, ਉਹ ਨੀ ਤੈਨੂੰ ਸਮਝਦੀ, ਉਹ ਨੀ ਤੈਨੂੰ ਸਮਝਦੀ।
ਅੱਛਾ, ਚੱਲ।
ਤਾਈਏ ਭੋਲਾ ਭਾਲਾ ਅੱਜ ਕੱਲ ਕੋਈ ਨਹੀਂ, ਨਾ ਤਾਂ ਸਾਡੀਆਂ ਸੱਸਾਂ ਤੇ ਨਾ ਤੇਰੀ ਨੂੰਹ ਐ।
ਹਾਂ, ਆਪ ਆਪਾਂ ਤਾਂ ਅੱਜ ਕੱਲ ਜ਼ਮਾਨਾ ਹੀ ਨਹੀਂ ਭੋਲੇ ਭਾਲੇ ਵਾਲਾ ਤਾਂ।
ਆਹੋ ਚੰਗਾ ਤਾਈ, ਜਾਨੀਆਂ ਅਸੀਂ ਫਿਰ, ਆ ਜੀ।
ਚਾਹ ਪਾਣੀ ਪੀ ਕੇ ਵਗ ਜਿਓ।
ਬਸ ਤਾਈ ਚਾਹ ਪਾਣੀ ਪੀਤੀ ਐ, ਚਾਹ ਪਾਣੀ ਫਿਰ ਤੇਰੀ ਨੂੰਹ ਤੋਂ ਪੀਵਾਂਗੇ।
ਤੇ ਮਸਾਂ ਆਈਓ ਸਾਡੇ ਘਰੇ, ਤੁਸੀਂ ਕਿਹੜਾ ਰੋਜ਼ ਆਉਂਦੇ ਹੋ?
ਨਾ ਨਾ, ਅਸੀਂ ਤਾਂ ਰੋਜ਼ ਆ ਜਾਇਆ ਕਰਾਂਗੇ ਤੇਰੇ ਕੋਲ, ਅਸੀਂ ਤੈਨੂੰ ਦੱਸ ਕੇ ਜਾਇਆ ਕਰਾਂਗੇ ਵੀ ਤੇਰੀ ਨੂੰਹ ਐਂ ਕਰਦੀ ਐ।
ਚੱਲ ਕੋਈ ਨੀ।
ਸਾਡਾ ਨਾਂ ਨਾ ਲਈ ਉਹਦੇ ਕੋਲੇ
ਨਾ ਨਾ, ਮੈਂ ਨੀ ਆਈ ਪੁੱਤ।
ਨਾ ਨਾ ਨਹੀਂ ਸਾਡਾ ਇਹ ਆਈਆਂ ਸੀ,
ਵੀ ਅਸੀਂ ਆਈਆਂ ਸੀ।
ਠੀਕ ਹੈ।
ਜੇ ਪੁੱਛਣ ਵੀ ਲੱਗੀ ਤੂੰ ਕਹਿੰਦੀ ਉਹ ਤਾਂ ਮੇਰੀ ਖੈਰ ਸੁੱਖੀ ਪੁੱਛਣ ਆਈਆਂ ਸੀ।
ਹਾਂ ਹਾਂ, ਕੋਈ ਆ ਗਿਆ ਲੰਘਦੇ ਲੰਘਦੇ ਮੇਰੇ ਕੋਲ ਦੇਖ ਕੇ ਆ।
ਆ ਜਾ ਨੀ ਚਰਨਜੀਤ, ਚੱਲ ਗਏ। ਚੰਗਾ ਤਾਈ।
ਚੰਗਾ। ਦੇਖ ਨੀ ਕਿੱਧਰੋਂ ਆਈਆਂ ਲੂਤਾਂ ਲੂਤ ਲੂਤ ਕਰਦੀਆਂ ਫਿਰਦੀਆਂ, ਸਿਖਰ ਦੁਪਹਿਰੇ ਲੜਾਉਂਦੀਆਂ ਫਿਰਦੀਆਂ, ਘਰ ਘਰ ਅੱਗ ਸੁੱਟਦੀਆਂ ਫਿਰਦੀਆਂ। ਜੇ ਤੁਸੀਂ ਲੜਦੇ ਹੋ ਸੱਸ ਨੂੰਹਾਂ ਤੇ ਫਿਰ ਦੂਜਿਆਂ ਨੇ ਤਾਂ ਨੀ ਲੜਨਾ ਤੁਹਾਡੇ ਆਖੇ ਤੋਂ। ਆਏ ਹੁਣ ਕੋਰਟ ਤੋਂ ਬਿਨਾਂ ਤਾਂ ਨੀ ਲੜੀਦਾ। ਮੈਨੂੰ ਤਾਂ ਵਿਚਾਰੀ ਕੋਈ ਲੜਦੀ ਨੀ ਹੈਗੀ, ਨਾ ਮੈਨੂੰ ਕੰਮ ਨੂੰ ਕਹੇ, ਨਾ ਮੈਨੂੰ ਲੰਬਰਦਾਰੀ ਨੂੰ ਕਹੇ। ਉਹ ਤਾਂ ਵਿਚਾਰੀ ਕੁਛ ਨੀ ਕਹਿੰਦੀ ਗੀ, ਆਪਦਾ ਪੈਸਾ ਟਕਾ ਮੈਥੋਂ ਕਹਿ ਕੇ ਲੈ ਲੈਂਦੀ ਹੈ, ਜੇ ਲੋੜ ਹੁੰਦੀ ਹੈ ਮੈਂ ਦੇ ਦਿੰਦੀ ਹੈ। ਦੇਖ ਲੈ, ਅੱਗ ਲੱਗੀ ਵਾਲੀਆਂ ਵਾਂਗੂ ਫਿਰਦੀਆਂ। ਨਹੀਂ ਕੀ ਪਤਾ ਸੱਚੀ ਨਾ ਕ- ਕਹਿੰਦੀ ਹੋਵੇ ਮੇਰੀ ਨੂੰਹ, ਮੈਂ ਉਹਨੂੰ ਚੰਗੀ ਚੰਗੀ ਕਹੀ ਨੇ ਸੁਣ ਕੇ ਆਉਣੀ ਆ।
ਆ ਸਾਡੇ ਘਰੇ ਕਿੱਧਰ ਫਿਰਦੀਆਂ?
ਨੀ ਭੈਣੇ, ਤੁਹਾਡੇ ਘਰੇ ਅਸੀਂ ਤਾਂ ਹੀ ਗੇੜਾ ਮਾਰਨ ਆ ਗਏ।
ਹੋਰ ਅੱਛਾ ਠੀਕ ਹੈ।
ਹੋਰ ਕੀ ਹਾਲ ਚਾਲ ਹੈ?
ਹੋਰ ਚਰਨਜੀਤ ਠੀਕ ਆ?
ਠੀਕ ਆ, ਵਧੀਆ।
ਠੀਕ ਆ, ਠੀਕ ਆ, ਮੈਂ ਵਧੀਆ।
ਤੂੰ ਸੁਣਾ।
ਤੁਸੀਂ ਦੱਸੋ, ਤੁਸੀਂ ਕਿੱਧਰ ਦੁਪਹਿਰੇ ਦੁਪਹਿਰੇ?
ਨਹੀਂ, ਅਸੀਂ ਤਾਂ ਤੇਰੇ ਨਾਲ ਇੱਕ ਗੱਲ ਕਰਨ ਆਈਆਂ ਭੈਣੇ, ਤੈਨੂੰ ਐ ਪੁੱਛਦੀਆਂ ਨੀ, ਤੇਰੀ ਸੱਸ ਨਾਲ ਤੇਰੀ ਵਧੀਆ ਬਣਦੀ ਐ?
ਅੱਛਾ, ਕੀ ਗੱਲ ਕਰ? ਹਾਂ ਹਾਂ, ਠੀਕ ਹੀ ਹੈ, ਜਿਵੇਂ ਹੁੰਦੀ ਹੈ ਸੱਸਾਂ ਨੂੰਹਾਂ ਦੀ, ਹੁਣ ਤਾਂ ਵਧੀਆ ਹੀ ਆ।
ਨਹੀਂ, ਅਸੀਂ ਤੈਨੂੰ ਐ ਪੁੱਛਦੇ ਵੀ ਕੋਈ ਲੀੜਾ ਕੱਪੜਾ ਲਿਆਂਦੀ ਐ ਤੈਨੂੰ?
ਹਾਂ ਹਾਂ,
ਕੁਛ ਲਿਆ ਕੇ ਨਹੀਂ ਦਿੰਦੀ, ਕਬੀਲਦਾਰੀ ਉਹਦੇ ਕੋਲੇ ਐ।
ਆਏਂ ਤਾਂ ਲਿਆ ਵੀ ਦਿੰਦੀ ਆ ਉਹ ਭੈਣੇ, ਤੈਨੂੰ ਪਤਾ ਹੀ ਹੈ ਵੀ ਸੱਸ ਕਿਹਾ ਕੀ ਕਿਹਾ।
ਹਾਂ ਆ ਜਿਵੇਂ ਕਹਿੰਦੇ ਨੇ ਸੱਸ ਤਾਂ ਭੈਣੇ ਮਿੱਟੀ ਦੀ ਮਾਂ ਨੀ।
ਹਾਂ ਹਾਂ, ਮਿੱਟੀ ਦੀ ਮਾਂ ਨੀ।
ਹਾਂ
ਤੇ ਕੀ ਆਂਹਦੇ ਹੁੰਦੇ ਆ, ਸਾਰਾ ਕਬੀਲਦਾਰੀ ਉਹਦੇ ਕੋਲੇ ਆ, ਕੁੰਜੀ ਤਾਂ ਉਹਦੇ ਕੋਲੇ ਆ, ਕੁੰਜੀ ਮੁਖਤਿਆਰ ਨਾ।
ਨਾ ਹੁਣ ਤੈਨੂੰ ਇੰਨੇ ਸਾਲ ਹੋ ਗਏ ਵਿਆਹੀ ਨੂੰ, ਤੇਰੀ ਸੱਸ ਹੀ ਰੋਕੂ ਜੀ ਮੁਖਤਿਆਰ ਨੂੰ ਤੂੰ ਫੜ ਲੈਣਾ ਤਾਂ।
ਨਹੀਂ, ਆਏ ਹੋ ਜਾਂਦਾ ਵੀ ਚੱਲ ਕੋਈ ਨਾ, ਫਿਰ ਇਹ ਵੀ ਕਹਿ ਦਿੰਦਾ ਵੀ ਉਹ ਵੱਡੀ ਐ, ਚੱਲ ਕੋਈ ਨੀ।
ਲੈ ਵੱਡਪਣਾ ਕਿੰਨਾ ਕੁ ਚਿਰ ਦੇਖੀ ਜਾਏਂਗੀ ਤੂੰ?
ਹਾਂ ਹੋਰ
ਐਂ ਕਰ, ਸਾਡੀ ਮੰਨ ਤਾਂ ਤੂੰ ਚਾਬੀ ਫੜ ਲਾ।
ਨਾਲੇ ਪੁਰਾਣੀਆਂ ਬੁੜੀਆਂ ਨੂੰ ਕੀ ਪਤਾ ਅੱਜ ਕੱਲ ਦੇ ਰਿਵਾਜ ਦਾ, ਲੀੜੇ ਕੱਪੜੇ ਦਾ।
ਹੋਰ ਹਾਂ, ਇਹ ਤਾਂ ਹੈ, ਸਹੀ ਗੱਲ ਆ। ਹੁਣ ਫਿਰ ਕੀ ਕਰੀਏ, ਆਏ ਹੋ ਸੋਚ ਲੈਨੇ ਆ ਵੀ ਚੱਲ ਜਿੰਨਾ ਚਿਰ ਬੈਠੀ ਆ ਹੁਣ ਕਰੀ ਜਾਂਦੇ, ਚਲਾਈ ਜਾਂਦੇ ਆਪਦੇ।
ਲੈ
ਉਹ ਭੈਣੇ ਹੈ ਤਾਂ ਬਥੇਰੀ ਉਹ, ਐਵੇਂ ਆਖਾਂ ਘਿਓ ਦਾ ਚਮਚਾ ਨੀ ਚੱਜ ਨਾਲ ਪਾਉਣ ਦਿੰਦੀ ਤੇ ਕੋਈ ਹੋਰ ਨੀ, ਆਪਦੀ ਪਸੰਦ ਦੀ ਚੀਜ਼ ਨੀ ਲੈ ਸਕਦੇ।
ਹਾਂ
ਆਪ ਲਿਆ ਕੇ ਦਿੰਦੀ, ਲਿਆ ਕੇ ਜ਼ਰੂਰ ਦੇ ਦਿੰਦੀ ਆ, ਪਰ ਲਿਆ ਕੇ ਆਪਦੇ ਹੱਥ ਨਾਲ ਦਿੰਦੀ ਆ।
ਅੱਛਾ, ਤੇਰੀ ਪਸੰਦ ਕੋਈ ਨਹੀਂ ਤੇ ਤੈਨੂੰ ਤਾਂ ਜਮਾ ਕਮਲੀ ਬਣਾ ਰੱਖਿਆ ਭੈਣਿਆਂ ਨੇ।
ਹਾਂ ਨਾ, ਮੇਰੀ ਕੋਈ ਪਸੰਦ, ਹਾਂ ਮੇਰੀ ਕੋਈ ਪਸੰਦ ਨੀ, ਮੇਰੀ ਤਾਂ ਸਾਰਾ ਬਸ ਆ ਕੰਮ
ਨਹੀਂ, ਇਹਦੀ ਵਿਚਾਰੀ ਦੀ ਕਦੋਂ ਚੱਲੂਗੀ?
ਨਾ ਮੇਰੀ ਐ ਸੁਣ ਭੈਣੇ, ਹੁਣ ਤੇਰੀ ਸੱਸ ਦੀ ਪੁੱਗਦੀ ਐ, ਹੁਣ ਸੱਸ ਚੌਧਰ ਕਰਦੀ ਐ ਤੇ ਕੱਲ ਨੂੰ ਤੇਰੀ ਨੂੰਹ ਚੌਧਰ ਕਰਨ ਲੱਗ ਜੂਗੀ ਤੇ ਤੂੰ
ਧੰਦਾ ਚਲਾਉਂਦੀ। ਹਾਂ ਹੋਰ
ਫਿਰ ਇਹਦਾ ਤਾਂ ਵਿਚਾਰੀ ਦਾ ਟਾਈਮ ਹੀ ਨਹੀਂ ਆਉਣਾ।
ਕਦੋਂ ਰਾਣੀ ਬਣੇਗੀ?
ਨਹੀਂ ਹੋਰ ਆਪ ਕੀ ਪਤਾ ਕਦੋਂ ਨਾ।
ਨਹੀਂ, ਇਹ ਤਾਂ ਆਪਣੇ ਨਾਲ ਵੀ ਐ, ਤੂੰ ਤਾਂ ਸਾਡੇ ਨਾਲ ਵੀ ਤੰਗ ਐ, ਤਾਂ ਸਾਡੀ ਤਾਂ ਪੂਰੀ ਚੱਲਦੀ ਐ ਘਰੇ।
ਅੱਛਾ, ਨਾ ਮੈਂ ਤਾਂ ਸੁਣਿਆ ਤੁਹਾਡੀ ਸੱਸ ਬਲਾਈ ਤੰਗ ਕਰਦੀ ਹੈ ਤੁਹਾਨੂੰ।
ਆਹੋ, ਮੇਰੀ ਸੱਸ ਲੜਦੀ ਜ਼ਰੂਰ ਐ, ਕਬੀਲਦਾਰੀ ਮੇਰੇ ਕੋਲੇ ਐ।
ਅੱਛਾ ਅੱਛਾ, ਠੀਕ ਹੈ ਫੇਰ ਫੇਰ
ਆਹੋ, ਤਾਂ ਹੀ ਲੜਦੀ ਐ। ਹਾਂ, ਮੈਂ ਤਾਂ ਭੈਣੇ ਤੇਰੇ ਬਾਈ ਨੂੰ ਕਹਿ ਕੇ ਚਾਬੀ ਫੜ ਲਈ। ਹਾਂ ਵੀ ਮੈਂ ਤਾਂ ਤਾਂ ਰਹੂੰਗੀ ਜੇ ਚਾਬੀ ਦੇਂਗਾ, ਨਹੀਂ ਮੈਂ ਤਾਂ ਇਹਦੇ ਪੇਕਿਆਂ ਨੂੰ ਜਾਂਦੀ ਆ।
ਅੱਛਾ
ਉਹ ਹੱਥ ਬੰਨ ਕੇ ਖੜ ਗਿਆ, ਕਹਿੰਦਾ ਪੇਕੀ ਨਾ ਜਾ, ਕਬੀਲਦਾਰੀ ਲੈ ਲਾ।
ਨਹੀਂ
ਹਾਂ
ਅੱਛਾ, ਨਹੀਂ ਸਾਡਾ ਥੋੜਾ ਜਿਹਾ ਮੰਗਰ ਬਾਲਾ ਲੱਗਦਾ।
ਆ ਮੰਗਰ ਲੱਗਦਾ, ਜੇ ਤੂੰ ਕਹੇਂਗੀ ਫੇਰ ਹੀ
ਹਾਂ
ਲੱਗਦੇ ਵੀ ਬਥੇਰੇ ਸਾਡੇ ਵੀ ਲੱਗਦੇ ਹੁੰਦੇ ਸੀ, ਅਸੀਂ
ਲੱਗੂ ਤੇਰੇ ਮੰਗਣਾ।
ਹੋਰ
ਤਾਂ ਮਸਾਂ ਲੋਟ ਕਰੀ।
ਹਾਂ ਲੈ,
ਨੀ ਭੈਣੇ, ਤੁਸੀਂ ਕਿਵੇਂ ਲੋਟ ਕਰ ਲਏ, ਮੈਨੂੰ ਵੀ ਦੱਸ ਦਿਓ ਕਿਵੇਂ ਲੋਟ ਕਰ
ਆਹੋ,
ਜੇ ਸਾਡੇ ਪਿੱਛੇ ਲੱਗੇਂਗੀ ਤੂੰ ਵੀ ਕਰ ਲੇਂਗੀ।
ਲਏ। ਹੋਰ ਹੁਣ ਮੇਰੀ ਗੱਲ ਸੁਣੋ, ਕੁੜੀ ਕੋਲੇ ਜਾ ਵੜਦੀ ਆ, ਆਪਦੇ ਹੱਥ ਨਾਲ ਚੀਜ਼ ਲੈ ਕੇ ਜਾਂਦੀ ਆ, ਮੈਨੂੰ ਕੀ ਪਤਾ, ਮੈਨੂੰ ਤਾਂ ਦਿਖਾਉਂਦੀ ਵੀ ਨੀ ਵੀ ਕੀ ਲੈ ਕੇ ਜਾਂਦੀ ਆ,
ਮੈਂ ਤੈਨੂੰ ਦੱਸਾਂ, ਤੈਨੂੰ ਸਕੀਮ ਦੱਸ ਦਾਨੀਆਂ,
ਤੇ ਫਿਰ ਤੂੰ ਦੇਖਿਆ ਕਰ, ਵਿੱਚ ਅੜਿਆ ਕਰ ਨਾ ਤੂੰ ਗੱਲ ਦੇ।
ਮੈਨੂੰ ਨੀ ਪਤਾ।
ਝੋਲਾ ਫਰੋਲ ਦੇ ਕਰ ਜਾਂਦੀ
ਝੋਲਾ ਮੈਂ ਕੀ ਫਰੋਲ ਲਾ, ਇੱਥੋਂ ਜਾਂਦੀ ਆ, ਜੇਬ 'ਚ ਪੈਸੇ ਹੁੰਦੇ ਆ ਭੈਣੇ, ਉੱਥੋਂ ਮਾਨਸਾ ਤੋਂ ਲੈ ਕੇ ਹੀ ਦੇ ਆਂਦੀ ਆ, ਮੈਂ ਕਿਹੜਾ ਵੀ ਹੁਣ ਕੀ ਕਰਾਂ।
ਭੈਣੇ, ਜੇ ਤੂੰ ਸਾਡੀ ਮੰਨੇ ਤਾਂ ਕਬੀਲਦਾਰੀ ਫੜ ਲੈ, ਚਾਬੀ ਫੜ ਲਾ। ਤੇਰੀ ਸੱਸ ਨੂੰ ਐ ਕਹਿ ਵੀ ਮੈਨੂੰ ਤਾਂ ਚਾਬੀ ਦੇ, ਜੇ ਚਾਬੀ ਦੇਂਗੀ ਤਾਂ ਰਹੂੰਗੀ, ਨਹੀਂ ਮੈਂ ਤਾਂ ਪੇਕਿਆਂ ਨੂੰ ਜਾਂਦੀ ਆ।
ਹਾਂ ਇਹ ਤਾਂ ਗੱਲ ਕੋਈ ਨਾ, ਮੈਂ ਕਰਕੇ ਦੇਖੂੰਗੀ।
ਇੱਕ ਡਰਾਬਾ ਦੇ ਦੇ।
ਜੁੱਤੀ ਥੱਲੇ ਰੱਖਿਆ ਕਰ, ਫੇਰ ਟਾਈਮ ਪਾਸ ਹੋਊਗਾ ਤੇਰਾ।
ਹਾਂ, ਨਹੀਂ ਹੋਰ ਠੀਕ ਆ, ਕੋਈ
ਲੈ ਭੈਣੇ, ਫਿਰ ਅਸੀਂ ਤਾਂ ਜਾਣੀਆਂ, ਹੁਣ ਸਾਨੂੰ ਤਾਂ ਲੱਗ ਗਿਆ ਟਾਈਮ,
ਐਂ ਕਰ ਭੈਣ, ਬਣ ਕੇ
ਨੀ।
ਸਾਡੀ ਤਾਂ ਭੈਣੇ
ਕਿਤੇ ਲੜਨਾ ਪਈ।
ਨਾ ਨਾ, ਤੁਹਾਡਾ ਨਾਂ ਨਹੀਂ ਲੈਂਦੀ ਮੈਂ।
ਸਾਡੇ ਪਿੱਛੇ, ਮੈਂ ਤੈਨੂੰ ਐ ਕਹਿੰਦੀ ਆ, ਸਾਡੇ ਪਿੱਛੇ ਲੱਗ ਕੇ ਸੱਸ ਨਾਲ ਨਾ ਲੜ ਪਈ ਭੈਣੇ।
ਹਾਂ, ਨਾ ਕੋਈ ਨੀ।
ਹਾਂ, ਸਾਡਾ ਕੀ ਆ।
ਸਾਡਾ ਕੀ ਐ, ਅਸੀਂ ਤਾਂ ਤੈਨੂੰ ਗੱਲਾਂ ਕਰ ਗਏ, ਅਸੀਂ ਤਾਂ ਤੈਨੂੰ ਆਪਦੀ ਬਣਾ ਕੇ ਕਹਿ ਗਈਆਂ।
ਹਾਂ, ਨਾ ਨਾ, ਮਨਕਾਨੂੰ ਆਏ ਨੀ ਮੈਂ ਲੜਦੀ, ਆਈ ਤਾਂ ਮੈਨੂੰ ਪਤਾ ਹੈ।
ਹਾਂ ਹਾਂ, ਚੱਲ ਚੰਗਾ
ਚੰਗਾ ਹਰਪ੍ਰੀਤ, ਆਇਆ।
ਹੋਰ ਠੀਕ ਆ,
ਚੰਗਾ ਭੈਣ।
ਭੈਣੇ, ਜਾ ਕਿਤੇ ਤੇਰੀ ਸੱਸ ਨਾ ਆ ਜੇ, ਅਸੀਂ ਤਾਂ ਜਾਣੀਆਂ।
ਠੀਕ। ਹੋਰ ਕੋਈ ਨੀ, ਕੋਈ ਨੀ, ਚੰਗਾ ਹੋ ਗਿਆ, ਆ ਗਈਆਂ, ਖੜ ਗਈਆਂ, ਚਾਹ ਪਾਣੀ ਤਾਂ ਕੁਛ ਪੀ ਜਾਂਦੀਆਂ।
ਆ ਜਾ ਨੀ ਚਰਨਜੀਤ, ਚੱਲ ਗਏ। ਬਸ ਬਸ, ਪੀਤੀ ਆ ਚਾਹ ਤਾਂ।
ਠੀਕ ਆ, ਚੰਗਾ।
ਵਧੀਆ ਕਰਿਆ ਨੀ ਇਹਦੇ ਨਾਲ। ਆ ਜਾ ਤੂੰ ਤਾਂ ਸਾਡੇ ਘਰੀ ਵਗ ਚੱਲ, ਹੁਣ ਦੇਖਾਂਗੇ ਇਹਨਾਂ ਦੀ ਸੱਸ ਨੂੰਹਾਂ ਦੀ ਲੜਾਈ ਹੁੰਦੀ। ਐ ਕਰ, ਇੱਥੇ ਜੇ ਖੜ ਜਾ ਨੀ, ਹਾਂ ਗਲੀ ਚੱਲ ਗਏ, ਉਥੋਂ ਦੀ ਸੁਣੀਏ।
ਮਿੰਟਾਂ
ਆ ਜਾ ਭੱਜ ਕੇ, ਹੋ ਗਈ ਉਹ ਤਾਂ ਅੰਦਰ ਨੀ, ਉੱਡ ਕੇ ਆ ਜਾ ਇੱਧਰ, ਇੱਥੋਂ ਦੀ ਦੇਖਾਂਗੇ ਸੱਸ ਨੂੰਹਾਂ ਲੜਦੀਆਂ ਕਿ ਨਾ। ਐ ਲੱਗਦਾ ਜਿਵੇਂ ਬੋਲਣ ਜੇ ਤਾਂ ਲੱਗ ਵੀ ਗਈਆਂ ਹੁੰਦੀਆਂ।
ਨਹੀਂ ਦੇਖ ਲੈ, ਮੈਂ ਤਾਂ ਆਪਦੀ ਨੂੰਹ ਨੂੰ ਚੰਗੀ ਸਮਝਦੀ ਸੀ ਵੀ ਭੋਲੀ ਆ ਵਿਚਾਰੀ, ਮੇਰੇ ਨਾਲ ਲੜਦੀ ਨੀ।
ਲੈ ਕੁੜੇ, ਆ ਤਾਂ ਮੈਨੂੰ ਚੰਗੀ ਗੱਲ ਦੱਸ ਗਈਆਂ। ਇਹ ਤਾਂ ਕੁੰਜੀ ਮੁਖਤਿਆਰ ਨਾ ਬਣੀਆਂ ਫਿਰਦੀਆਂ, ਮੌਜ ਨਾਲ ਐਸ਼ ਕਰਦੀਆਂ, ਆਪਦੀ ਮਰਜ਼ੀ ਦਾ ਲੀੜਾ ਪਾਉਂਦੀਆਂ। ਮੈਂ ਵੀ ਕਹਿਣੀ ਆ ਮੇਰੀ ਸੱਸ ਨੂੰ ਵੀ ਚਾਬੀ ਦੇ ਇੱਧਰ ਮੈਨੂੰ।
ਆ ਜਾ ਆ ਜਾ, ਤੈਨੂੰ ਮੈਂ ਦਿੰਨੀ ਆ ਚਾਬੀ।
ਨਾ ਬੇਬੇ, ਤੂੰ ਇੱਥੇ ਗੇਟ ਨਾਲ ਲੱਗੀ ਖੜੀ ਸੀ,
ਹਾਂ, ਮੈਂ ਸੁਣਦੀ ਸੀ ਤੇਰੀਆਂ ਗੱਲਾਂ।
ਮੈਂ ਕੀ ਗੱਲ ਕਰੀ ਹੈਗੀ?
ਮੈਂ ਤਾਂ ਆਦੀ ਤੈਨੂੰ ਚੰਗੀ ਬਣਾਇਆ ਸੀ।
ਤੇ ਮੈਂ ਚੰਗੀ ਆ?
ਚੰਗੀ ਕਿੱਥੇ, ਤੂੰ ਤਾਂ ਹੁਣ ਉਹਨਾਂ ਦੀਆਂ ਸੁਣ ਕੇ ਆ ਗਈ, ਗੁਆਂਢਣੀਆਂ ਤਾਂ ਅੱਗ ਪਾਉਂਦੀਆਂ ਫਿਰਦੀਆਂ।
ਮ- ਮੈਨੂੰ ਕੀ ਪਤਾ ਅੱਗ ਪਾਉਣੀਆਂ ਫਿਰਦੀਆਂ ਹੁਣ ਨਾ। ਉਹ ਤਾਂ ਕਹਿਣਗੇ ਵੀ ਸਾਡੇ ਹੱਥ 'ਚ ਆ ਸਾਰਾ ਕੁਝ, ਚਾਬੀ ਸਾਡੇ ਕੋਲੇ ਆ, ਅਸੀਂ ਆਪਦੀ ਮਨਪਸੰਦ ਦਾ ਲੀੜਾ ਪਾਉਣੀਆਂ, ਸਾਰਾ ਕੁਝ ਆਪਦਾ ਆਪ ਲਿਆਉਣੀਆਂ। ਤੇ ਤੂੰ ਤਾਂ ਮੈਨੂੰ ਲਿਆ ਕੇ ਦੇ ਦਿੰਦੀ ਆ ਪੁਰਾਣੇ ਰਿਵਾਜ ਦੇ, ਮੈਥੋਂ ਨੀ ਪੈਂਦੇ ਹੁਣ। ਸਾਰੀ ਉਮਰ ਮੈਂ ਤੁਹਾਡਾ ਗੋਲੀ ਕੋਰਸਾ ਨਹੀਂ ਕਰਦੀ। ਮੈਨੂੰ ਤਾਂ ਜੇ ਚਾਬੀ ਦੇਵੋਗੇ ਤਾਂ ਰਹੂੰਗੀ, ਨਹੀਂ ਮੈਂ ਤਾਂ ਆਪਦੇ ਪੇਕੇ ਚੱਲੀ ਆ।
ਹਾਂ, ਤੂੰ ਉਹਨਾਂ ਦੀਆਂ ਸੁਣ ਲਈਆਂ, ਹੁਣ ਤੂੰ ਹੁਣ ਤੂੰ ਐਵੇਂ ਹੀ ਕਰੇਂਗੀ।
ਹਾਂ, ਉਹ ਮੈਂ ਹੀ ਕਰੂੰਗੀ ਮੈਂ ਤਾਂ, ਜਦੋਂ ਉਹ ਅਗਲੀਆਂ ਕੁੰਜੀ ਮੁਖਤਿਆਰ ਨਾ ਕਰਦੀਆਂ, ਮੈਂ ਕਿਉਂ ਨਾ ਆਵਾਂ?
ਆਉਣ ਦਾ ਮੁੰਡੇ ਨੂੰ ਮੈਂ ਦੱਸੂਗੀ ਵੀ ਉਹ ਦੋ ਉਹਨਾਂ ਦੀਆਂ ਲੂਤਾਂ।
ਹਾਂ, ਦੱਸ ਦੱਸ ਨੀ, ਤੇਰਾ ਮੁੰਡਾ ਮੇਰਾ ਕਿਹੜਾ ਕੁਛ ਲੱਗਦਾ ਨਹੀਂਗਾ?
ਲੈ ਤੇਰਾ ਲੱਗਦਾ ਨੀ, ਤੂੰ ਕਿੱਥੋਂ ਲਈ ਮੁੰਡਾ?
ਹਾਂ, ਮੈਨੂੰ ਨੀ ਪਤਾ ਕਿੱਥੋਂ ਲਿਆਈ ਆ ਮੁੰਡਾ ਮੈਂ।
ਤੇਰੀ ਚੱਲ ਪਿਆ ਹੁਣ ਐਡੀ ਛੇਤੀ ਕਬੀਲਦਾਰੀ ਤੇਰੇ ਹੱਥ ਫੜਾ ਦਿਆਂ ਮੈਂ ਮੈਂ
ਐਡੀ ਛੇਤੀ ਨੂੰ ਹੁਣ ਬਜ਼ੁਰਗ ਤਾਂ ਹੋ ਗਈ ਤੂੰ, ਹੁਣ ਕਿਵੇਂ ਚ ਲੱਤਾਂ ਤੇਰੀਆਂ, ਹੋਰ ਹਜੇ ਤੂੰ ਕਿੰਨੀ ਕੁ ਕਬੀਲਦਾਰੀ ਦੀ ਨਿੱਘ ਮੰਨਣਾ ਤੂੰ?
ਹਾਂ, ਅੱਛਾ, ਤੈਨੂੰ ਫੜਾ ਕੇ ਮੁਖਤਿਆਰ ਬਣਾ ਦਿਆਂ ਵੀ ਦੇ ਕੇ ਤੂੰ ਪੈਸੇ
ਹਾਂ, ਅੱਜ ਹਾਂ ਬਣਾ ਦੇ ਮੈਨੂੰ ਤਾਂ, ਜੇ ਤਾਂ ਬਣਾਵੇਂਗੀ ਫੇਰ ਤਾਂ ਵੇਖ ਬੇਬੇ ਰਹੂੰਗੀ, ਨਹੀਂ ਮੈਂ ਤਾਂ ਰਹਿੰਦੀ ਨੀ, ਬਸ ਜਾਊਂ।
ਜਾ ਭਾਗ ਜਾ, ਤੂੰ ਜਿੱਧਰ ਜਾਣਾ ਹੈਗਾ।
ਮੈਂ ਤਾਂ ਉਹਨੂੰ ਵੀ ਤੇਰੇ ਪੁੱਤ ਨੂੰ ਵੀ ਕਹੂੰਗੀ, ਮੈਂ ਨਹੀਂ ਰਹਿੰਦੀ।
ਆਹੋ, ਤੈਨੂੰ ਕੋਈ ਜੇ ਮੈਂ ਕਬੀਲਦਾਰੀ ਨੀ ਫੜਾਉਂਦੀ ਨਾ ਮੈਂ ਤੈਨੂੰ।
ਹਾਂ ਹਾਂ, ਸਾਰਾ ਦਿਨ ਕੰਮ ਕਰਾਈ ਜਾ, ਕਰੀ ਚੱਲ, ਇਹਨਾਂ ਦੇ ਮੂਹਰੇ ਮੂਹਰੇ ਲੱਗੀ ਰਹਿ, ਦੇ ਦੇ ਨੂੰ ਨੀ ਲੈਣ ਨੂੰ ਨੀ ਕੁਛ।
ਹਾਂ, ਲੱਗੇ ਨਾ ਤੂੰ ਅਰੇ ਨਾ, ਅਰੇ ਲੱਗ ਗਈ ਲੂਤਾਂ ਦੇ ਮਗਰ, ਉਹ ਤਾਂ ਲੂਤਾਂ ਪਾਉਂਦੀਆਂ ਫਿਰਦੀਆਂ ਹੈਗੀਆਂ।
ਹਾਂ, ਮੈਂ ਤਾਂ ਕੋਈ ਲੂਤਾਂ ਦੇ ਫਿਰਦੀਆਂ ਅੱਗ ਪਾਉਣੀਆਂ।
ਉਹਨੇ ਆ ਗਈ ਲੈ ਮਗਰ ਲੱਗ ਕੇ, ਜਾ ਵਗ ਜਾ ਘਰੇ ਕੰਮ ਕਰ ਲੈ ਜਾ ਕੇ।
ਕੋਈ ਨੀ, ਤੂੰ ਕਰ ਲੈ ਕੰਮ, ਮੈਂ ਤਾਂ ਹੁਣ ਮੈਂ ਤਾਂ ਹੁਣ ਜਮਾ ਨੀ ਕਰਦੀ, ਮੈਂ ਤਾਂ ਡੱਕਾ ਨੀ ਤੋੜਦੀ ਜਿੰਨੇ ਚਿਰ ਚਾਬੀ ਨੀ ਦਿੰਦੀ, ਮੈਂ ਨੀ ਕਰਦੀ ਹੁਣ।
ਹੁਣ ਤੈਨੂੰ ਮੈਂ ਭੇਜੂ ਬਾਹਰ। ਆਹੋ, ਤੈਨੂੰ ਮੈਂ ਤੇਰੀ ਚਾਬੀ ਤੇ ਯਾਦ ਰੱਖੇਂਗੀ ਗੱਲ।
ਹਾਂ, ਚੰਗਾ।
ਲੈ ਦੇਖ ਲੈ ਨੀ ਲੂਤਾਂ ਪਹਿਲਾਂ ਮੈਨੂੰ ਸਿੱਕੇਗੀ ਆ, ਤੈਨੂੰ ਐ ਗੱਲਾਂ ਕਰਦੀ, ਹੁਣ ਮੇਰੇ ਨੂੰਹ ਕੋਲੇ ਰੱਖਣ ਦੇ ਆ ਗਈਆਂ ਨਾ ਅੱਗ।
ਲੜਾਤੀਆਂ ਨਾ ਸੱਸ ਨੂੰ ਮਿੰਟ ਤੇ, ਜਿਹੜੀਆਂ ਕਹਿੰਦੀਆਂ ਜੇ ਅਸੀਂ ਲੜਦੀਆਂ ਨਹੀਂ, ਸਿੱਟ ਕੇ ਡੱਕਾ।
ਕਰਤਾ ਕੰਮ ਵੀ।
ਇਹੀ ਲੋਕਾਂ ਦੇ ਘਰੇ ਲੜਾਈਆਂ ਪਵਾਉਂਦੀ ਐ, ਰੋਜ਼ ਲੜਦੀਆਂ।
ਹਾਂ ਨੀ ਮੈਂ ਤੁਹਾਨੂੰ ਦੱਸ ਘਰੇ ਭਾਲ ਆਈ ਮੈਂ ਹਰਪ੍ਰੀਤ।
ਤੇ ਤੂੰ ਇਹਦੇ ਨਾਲ ਆ ਕੇ ਇੱਥੇ ਕੀ ਕਰਦੀ ਹੈਗੀ?
ਲੈ ਮੈਂ ਕੀ ਕਰਨਾ ਸੀ ਬੇਬੇ, ਇਹ ਤਾਂ ਮੈਂ ਤਾਂ ਤੈਨੂੰ ਹੀ ਦੇਖਦੀ ਸੀ, ਮੈਂ ਕਿਤੇ ਮੇਰੀ ਬੇਬੇ ਲੜ ਕੇ ਇਹਨਾਂ ਦੇ ਘਰੇ ਤਾਂ ਨਹੀਂ ਆ ਗਈ।
ਅਸੀਂ ਤਾਂ ਊਂ ਖੜੀਆਂ ਸੀ।
ਲੜ ਕੇ ਪਹਿਲਾਂ ਤਾਂ ਤੂੰ ਮੇਰੇ ਨਾਲ ਕਲੇਸ਼ ਪਾ ਲਿਆ, ਹੁਣ ਤੂੰ ਇੱਥੇ ਆ ਖੜੀ।
ਤੇ ਫਿਰ ਤੇਰੇ ਨਾਲ ਕਲੇਸ਼ ਪਾਵਾਂ ਨਾ, ਜੋ ਤੂੰ ਮੈਨੂੰ ਬੈਠਣ ਨਹੀਂ ਦਿੰਦੀ।
ਬੈਠਣ ਨਹੀਂ ਦਿੰਦੀ ਤੈਨੂੰ ਐ ਤਾਂ ਨਹੀਂ ਆਖ ਵੀ ਲੋਕਾਂ ਦੇ ਬਾਰਾਂ ਚ ਖੜ ਜਾ ਜਾ ਕੇ।
ਫਿਰ ਮੈਂ ਲੋਕਾਂ ਦੇ ਬਾਰਾਂ ਚ ਕਿੱਥੇ ਖੜੀ, ਮੈਂ ਤੇ ਚਰਨਜੀਤ ਤਾਂ ਨੰਗੀਆਂ ਜਾਂਦੀਆਂ ਸੀ।
ਕੀ ਦੇਖਦੇ ਹੋ ਹੁਣ ਇੱਥੇ ਤੁਸੀਂ?
ਐਂ ਦੇਖਦੀਆਂ ਸੀ ਵੀ ਤੂੰ ਤਾਂ ਨਹੀਂ ਇਹਨਾਂ ਦੇ ਘਰੇ ਆਏ, ਹੋਰ ਕੀ। ਲੈ ਹਾਂ, ਹੋਰ ਕੀ।
ਹਾਂ, ਮੈਂ ਨੀ ਉਹਨਾਂ ਦੇ ਘਰੇ, ਮੈਂ ਤਾਂ ਤੇਰੇ ਪਿੱਛੇ ਪਿੱਛੇ ਭਾਲਦੀ ਫਿਰਦੀ ਆਂ ਤੈਨੂੰ, ਤੇ ਤੂੰ ਮੈਨੂੰ ਭਾਲਦੀ ਫਿਰਦੀ ਆ, ਤੇ ਤੂੰ ਕਰਦੀ ਕੀ ਆ ਇੱਥੇ?
ਹਾਂ ਲੈ ਪਹਿਲਾਂ ਤਾਂ ਤੂੰ ਉੱਡੀ ਸੀ ਬੇਬੇ ਘਰੋਂ, ਮੈਂ ਆਖਿਆ ਕਿਤੇ ਬੇਬੇ ਹੁਣ ਖੂਹ ਤੋਂ ਵਿੱਚ ਜਾ ਡਿੱਗਿਆ, ਮੈਂ ਚਰਨਜੀਤ ਨੂੰ ਲੈ ਕੇ ਤੈਨੂੰ ਭਾਲਣ ਆਈ ਸੀ।
ਹਾਂ ਹਾਂ, ਮੈਨੂੰ ਭਾਲਣ ਆਈ ਸੀ।
ਤੇਰੀ ਮੈਂ ਫਿਕਰ ਕਰਦੀ ਆ, ਫਿਕਰ ਤਾਂ ਭਾਲਦੀ ਆ।
ਤੂੰ ਤਾਂ ਐਂ ਕਰਕੇ ਗਿੱਧਾ ਪਾਈ ਜਾਂਦਾ, ਕੀ ਕਰਦੀ ਆਂ? ਪਹਿਲਾਂ ਮੈਨੂੰ ਗੱਲ ਦੱਸੋ ਕੀ ਆ ਇੱਥੇ?
ਲੈ ਗਿੱਧਾ ਸੀ ਕਿੱਥੇ ਪਾਉਣਾ, ਮੈਂ ਤਾਂ ਐਂ ਕਹਿੰਦੀ ਸੀ ਵੀ ਮੈਂ ਮਰ ਜਾ ਕਿਤੇ ਸਾਡੀ ਬੁੜੀ ਟੋਬੇ 'ਚ ਨਾ ਜਾ ਵੜੇ, ਕਿਤੇ ਖੂਹ 'ਚ ਨਾ ਜਾ ਡਿੱਗੇ।
ਹਾਂ, ਆਹੋ, ਤੁਸੀਂ ਤਾਂ
ਹੋਰ
ਤੇਰੀ ਫਿਕਰ ਸੀ।
ਖੂਹ ਚ ਰਹਿ ਕੇ ਲੱਗਦੀ ਹੈਗੀ ਮੈਨੂੰ। ਹਾਂ, ਮੈਨੂੰ ਪਤਾ ਇੱਥੇ ਕੋਈ ਹੋਊਗੀ ਗੱਲਬਾਤ।
ਆਹੋ। ਲੈ ਕੌਣ ਹੈ ਇੱਥੇ, ਦੇਖ ਲੈ ਬਾਹਰ ਇਹਨਾਂ ਦਾ ਕੀ ਹੈ, ਦਿਖਾ ਕੀ ਹੈ ਇੱਥੇ। ਉਹ ਕੰਮ ਕਰੀ ਜਾਂਦੇ ਨੇ ਤੇ ਮਿਸਤਰੀ ਅਰੇ ਕੰਮ ਕਰਨ ਵਾਲੇ ਏਸੀ ਸਾਫ਼ ਕਰੀ ਜਾਂਦੇ ਆ, ਤੂੰ ਏਸੀ ਵੀ ਲਵਾ ਕੇ ਦਿੱਤਾ ਹੈ?
ਕੰਮ ਕਰੀ ਜਾਂਦੇ ਆ। ਨਾ ਫਿਰ ਤੁਸੀਂ ਇੱਥੇ ਐਸੀ ਦੇਖਦੇ ਹੋ, ਐਸੀ ਦੇਖਦੇ ਹੋ ਇੱਥੇ।
ਆਹੋ ਹਾਂ, ਇਹ ਤਾਂ ਮੈਂ ਤਾਂ ਇੰਨਾ ਸੀ ਵੀ ਏਸੀ ਦੀ ਹਵਾ ਲੈ ਜਾਂਗੇ।
ਪਹਿਲੇ ਤੂੰ ਵੀ ਮੇਰੇ ਨੂੰਹ ਨੂੰ ਗਾਲਦੀ ਫਿਰਦੀ ਹੈਗੀ।
ਲੈ ਅਸੀਂ ਤਾਂ ਊਂ ਆਈਆਂ ਸੀ, ਅਸੀਂ ਤਾਂ ਇੱਥੇ ਵੀ ਲੜਾਈ ਦੇਖਣ ਆਈਆਂ ਸੀ।
ਮੈਂ ਇਹਨੇ ਕੀ ਗਾਲਤਾ, ਇਹਦੇ ਨਾਲ ਨਾ ਮੈਂ ਲੜ ਕੇ
ਨਾ ਤੇ ਇਹ ਕੰਮ ਕਰਦੇ ਨਾ ਤੈਨੂੰ ਕਰਨ ਦਿੰਦੀ ਐ।
ਹੋਰ ਚੱਲ ਅੜੀਏ, ਤੂੰ ਤਾਂ ਮੇਰੇ ਨਾਲ ਲੜਵਾ
ਚਲੋ ਕਰ, ਚਲੋ ਗੁੱਤ ਫੜ ਕੇ ਲੈ ਜੂ। ਚੱਲ ਨੀ ਤੂੰ
ਆ ਗੁੱਤ ਕੇ ਮੈਂ ਫੜ ਲਈਆਂ, ਆ ਜਾ ਨਹੀਂ ਕੁੱਟੂ ਨਹੀਂ ਮੈਨੂੰ ਭੈਣੇ, ਆ ਜਾ ਛਡਾ ਦੀ।
ਚੱਲ ਆ ਜਾ, ਵਿੱਚ ਹੀ ਲਾਊਂ ਮੈਂ ਗੁੱਤਾਂ। ਫਿਰਦੀਆਂ ਇੱਥੇ ਲਾਵਾਂ ਲੂਤੜੀਆਂ। ਚਲ
ਕਿੱਧਰ ਨੂੰ ਜਾਨੀ ਬੇਬੇ ਹੁਣ?
ਨਾ ਇਹ ਤਮਾਸ਼ਾ ਲੋਕਾਂ ਨੇ ਦੇਖਦੀਆਂ ਫਿਰਦੀਆਂ ਤੁਸੀਂ। ਆ ਐਸੀ ਸਮਾਰਦੇ ਕਦੇ ਕੁਛ ਕਰਦੇ ਜਾਂਦੀਆਂ ਨੀ ਘਰੋਂ।
ਤੂੰ ਕਿੱਧਰ ਜਾਨੀ ਐ?
ਆ ਜਾ।
ਕਿੱਧਰ ਜਾਂਦੀ ਆ? ਮੇਰੇ ਮਗਰ ਫਿਰਦੀਆਂ ਰਿਹਾ ਕਰੋ ਤੁਸੀਂ ਭਾਲਦੀਆਂ। ਕਿੱਧਰੇ ਨੀ ਜਾਂਦੀ ਮੈਂ, ਚਲੋ ਘਰੇ ਡਰਾ ਮਾਰੂ ਤੁਹਾਡੇ।
ਦੇਖ ਮੈਂ ਧੱਕੇ ਮਾਰਦੀ ਐ, ਡਲਾ ਜੇ ਮੈਂ ਮਾਰਾਂ ਨਾ ਸਾਰਾ ਮਾਰ ਦੂੰ ਤੇਰਾ।
ਜਾਂਦੀ ਨੀ ਘਰੇ ਇਹ। ਛੱਡ ਰੱਖਿਆ ਤੂੰ
ਤੂੰ ਮੁੜੀ, ਤੂੰ ਹੁਣ ਕਿਸੇ ਦੇ ਜਾਈ ਫੇਰ ਦੇਖ ਲਈ ਤੇਰੇ ਨਾਲ ਬਣਾਉਂਦੀ ਮੈਂ।
ਤੂੰ ਮੇਰੇ ਬਰਾਬਰ ਕੀ ਹੋ ਕਰਾਂਗੀ? ਮੈਂ ਤਾਂ ਸੌ ਥਾਂ ਜਾਊਂ ਕਬੀਲਦਾਰੀ, ਸੌ ਥਾਂ ਜਾਊਂ ਕਬੀਲਦਾਰੀ ਚ ਮੈਂ, ਤੂੰ ਜਾਏਂਗੀ ਮੇਰੇ ਮਾਂ ਕੱਲ ਦੀ ਭੂਤਨੀ ਸੀ ਮੈਂ ਚੱਦ ਆ ਗਈ।
ਆਉਂਗੀ ਮੈਂ ਤੇਰੇ ਮਗਰ ਹੀ ਆਉਂਗੀ, ਚੱਲ। ਜਾ।
ਲੈ ਫਿਰਦੀ ਆ ਕਾਲੇ ਕਾਲੇ ਕੱਛ ਦੀ। ਮੈਂ ਦਿੰਨੀ ਆ ਨੂੰ ਤਲੇਸੜੀ। ਮੈਂ ਜਾ ਕੇ ਪੁੱਛਦੀ ਆ ਮਾਇਆ ਨੂੰ ਵੀ ਕੀ ਕਹਿੰਦੀ ਸੀ ਇਹ ਇੱਥੇ ਪਾਈ ਜਾਂਦੀ ਗਿੱਧਾ ਖੜੀ ਚਾਂਬਲੀ ਹੋਈ। ਮੁੰਡਾ ਤਾਂ ਕੁਛ ਨੀ ਕਹਿੰਦਾ ਨਾ, ਮੈਂ ਹੀ ਪੱਟੂ ਇਹਦੀ ਗੁੱਤ ਨੀ। ਇੱਕ ਹੋਰ ਲੱਗ ਗਈ ਲਾਵਾਂ ਲੂਤੜੀ ਨਾਲ। ਉਹਨੂੰ ਤਾਂ ਕੰਮ ਨੀ ਧੰਦਾ ਨੀ ਕਾਸੇ ਦਾ, ਕੰਮ ਨੀ ਧੰਦਾ ਨੀ ਉਹਨੂੰ, ਨਾਲ ਉਹਦੇ ਲੱਗ ਗਈ ਫਿਰਨ ਕੁੱਤੀ।
ਜਾਨੀ ਆ ਮੈਂ ਤਾਂ, ਦਿੰਦੀ ਨੀ ਇਹ ਚਾਬੀ, ਸੌ ਸੌ ਗੱਲਾਂ ਸੁਣਾਉਂਦੀ ਆ।
ਕਿੱਧਰ ਜਾਣੀ ਆ ਜੀ ਤੂੰ ਜਾ ਬੈਗ ਲੈ ਕੇ ਉਸ ਵੇ?
ਹਾਂ ਨਾ, ਮੈਂ ਤਾਂ ਆਪਦੇ ਪਿੰਡ ਜਾਨੀ ਆ।
ਕਿੱਧਰ ਜਾ ਕੇ ਪਿੰਡ ਚ ਆਵੇ?
ਮੈਂ ਮੈਂ ਨਾ ਮੇਰਾ ਬੈਗ ਛੱਡ, ਮੈਂ ਤਾਂ ਪਿੰਡ ਨਹੀਂ, ਮੈਂ ਨਹੀਂ ਮੁੜਦੀ, ਛੱਡ ਮੇਰਾ ਬੈਗ, ਨਾ ਛੱਡ ਦੇ।
ਇਹ ਦੇਖ ਲੈ, ਦੇ ਇਹਨੂੰ ਚਾਬੀ। ਨਹੀਂ, ਤੂੰ ਇੱਧਰ ਮੋੜਾ। ਲੈ ਦੇਖ ਲੈ, ਨਹੀਂ ਤੂੰ ਮੁੜਿਆ ਤੂੰ ਆ ਜਾ।
ਨਹੀਂ ਮੈਂ ਨਹੀਂ, ਆ ਜਾ ਪਰੀ, ਹਾਂ ਆ ਜਾ।
ਤੂੰ ਦੇਖ ਕੇ ਆ ਜਾ ਕਰ ਜਾਣੀ ਆ।
ਨਹੀਂ ਮੈਂ ਨਹੀਂ ਮੁੜਦੀ, ਨਾ ਨਾ ਮੈਂ ਮੁੜਦੀ ਨਹੀਂ, ਤੂੰ ਚਾਬੀ ਨਹੀਂ ਦਿੰਦੀ।
ਚੰਗਾ, ਮੈਂ ਤਾਂ ਉਹਦੀ ਪੋਤੀ ਨੂੰ ਰੱਖਣੀ ਆ।
ਹਾਂ ਨਹੀਂ ਮੈਂ ਆ ਜਾ ਪੁੱਤ, ਇਹ ਤਾਂ ਮੇਰੇ ਨਾਲ ਜਾਊ ਮੇਰੇ ਪੁੱਤ ਦਾ ਬਸ।
ਚੱਲ ਆ ਜਾ। ਨਹੀਂ, ਨਹੀਂ, ਮੈਂ ਰੱਖੂੰਗੀ ਮੇਰੀ ਪੋਤੀ ਨੂੰ ਆਵੇ ਘਰੇ।
ਨਹੀਂ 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 ਨਹੀਂ, ਇਹ ਤਾਂ ਮੇਰੇ ਨਾਲ ਜਾਊਗੀ। ਆ ਜਾ ਪੁੱਤ ਚੱਲੀਏ।
ਜਾ ਬਾਗ ਜਾ, ਤੈਨੂੰ ਚਾਬੀਆਂ ਨਾਲ ਮਿਲ ਜਾਣ ਕਿਤੇ।
ਹਾਂ ਮੇਰੀ ਧੀ ਆ। ਹਾਂ ਹਜੇ ਕਹਿੰਦੀ ਰਹਿ ਰਹਿ, ਹਾਂ, ਸੌ ਸੌ ਖਰੀਆਂ ਖੋਟੀਆਂ ਸੁਣਾਉਂਦੀਆਂ।
ਨੀ ਸੋਨਾ ਕਿੱਧਰ ਚੱਲ ਪਈ?
ਮੈਂ ਤਾਂ ਜਾਨੀ ਆਂ ਆਪਦੇ ਪਿੰਡ।
ਨੀ ਸੋਨਾ,
ਮੈਂ ਨੀ ਤਾਈ, ਮੈਂ ਤਾਂ ਪਿੰਡ ਜਾਨੀ ਆਂ ਆਪਦੇ। ਹਾਂ, ਉਹ ਦੇਖ ਲੈ, ਉਹ ਮੇਰੀ ਸੱਸ ਸੌ ਸੌ ਕੁਛ ਕਰਦੀ ਐ, ਸਾਰਾ ਕੁਛ ਆਪਦੇ ਕੋਲੇ ਰੱਖੀ ਬੈਠੀ ਐ, ਚਾਬੀਆਂ ਆਖਿਆ ਦੇ ਦਿੰਦੀ ਨੀ ਆਂਦੀ।
ਨੀ ਖੜ ਕੇ ਗੱਲ ਤਾਂ ਸੁਣ ਲੈ ਬਾਬੂ ਤੂੰ।
ਮੈਂ ਤਾਂ ਤਾਂ ਮੈਂ ਮੈਨੂੰ ਚਾਹੀਦੀਆਂ ਚਾਬੀਆਂ, ਤੁਹਾਡੀਆਂ ਨੂੰਹਾਂ ਨੀ ਚਾਬੀਆਂ ਸਾਂਭੀ ਬੈਠੀਆਂ।
ਤੂੰ ਚਾਬੀਆਂ ਕੀ ਕਰਾਉਣੀਆਂ ਐ?
ਹਾਂ, ਮੈਂ ਨੀ ਜਾਂਦੀ ਨਾ, ਮੈਂ ਜਾਂਦੀ ਨੀ ਗੀ, ਮੈਂ ਤਾਂ ਉੱਧਰ ਜਾਊਂ।
ਨੀ ਮੇਰੀ ਤਾਂ ਗੱਲ ਸੁਣ ਲੈ। ਚੱਲ ਪੁੱਠੀ ਮੁੜ, ਤੂੰ ਕਿੱਧਰ ਜਾਨੀ ਐ?
ਹਾਂ, ਤੇ
ਐ ਜਾਈਦਾ ਨੀ ਹੁੰਦਾ ਬਾਗ ਚੱਕ ਕੇ। ਮੈਂ ਤੈਨੂੰ ਦੱਸਾਂ,
ਤੇਰੀ ਨੂੰਹ ਕਹਿ ਕੇ ਗਈ ਆ, ਉਹ ਵੀ ਸਾਡੇ ਕੋਲੇ ਚਾਬੀਆਂ, ਸੱਸ ਤਾਂ ਆਪਦੀ ਸੱਸ ਨੂੰ ਥੱਲੇ ਲਾਇਆ ਹੋਇਆ।
ਮੇਰੀ ਨੂੰਹ ਕੱਟ ਗਈ ਆ।
ਹਾਂ ਹਾਂ,
ਅੱਛਾ, ਤਾਂ ਹੀ ਇੱਥੇ ਤਮਾਸ਼ਾ ਰੱਖੀ ਜਾਂਦੀ ਸੀ ਖੜੀ।
ਤੇ ਹੋਰ ਹੋਰ ਹਾਂ, ਲੈ ਨਹੀਂ, ਮੈਨੂੰ ਛੱਡ ਦੇ, ਮੈਨੂੰ ਜਾ ਵੜਨ ਦੇ ਤਾਈ।
ਤੇ ਮੈਂ ਮੇਰੀ ਨੂੰਹ ਨੂੰ ਦਿੰਦੀ ਆ ਪਤਾ। ਚੱਲ ਤੂੰ ਘਰੇ ਚੱਲ। ਨਹੀਂ, ਤੂੰ ਘਰੇ ਚੱਲ, ਮੈਂ ਦਿੰਦੀ ਆ ਹਰਪ੍ਰੀਤ ਨੂੰ ਜਾ ਕੇ ਪਤਾ ਵੀ ਅੱਗ ਸਿੱਟ ਕੇ ਗਈ ਆ ਕਿ ਕੀ ਕਰਦੀ ਆ ਉਹ।
ਨਹੀਂ ਚੰਗਾ, ਹਾਂ, ਤੂੰ ਲਿਆ ਮੂੰਹ ਤੇ ਲਿਆਈ, ਗੱਲ ਕਰ ਲਈ।
ਕਾਲ ਕਾਲ ਤੁਰ ਫਿਰਦੀ ਆ ਉਹ ਵੀ ਅੱਗ ਸਿੱਟਦੀ।
ਹਾਂ ਠੀਕ ਆ, ਕੋਈ ਨੀ। ਹੋਰ ਮੈਨੂੰ ਸੌ ਸੌ ਕੁਛ ਬੋਲਦੀ ਆ ਮੇਰੀ
ਚੱਲ ਘਰੇ, ਜਾਈਦਾ ਨੀ ਹੁੰਦਾ।
ਆ ਤੇਰੀਆਂ ਨੂੰਹਾਂ ਅੱਗ ਸਿੱਟ ਕੇ ਗਈਆਂ।
ਮੰਮੀ। ਹਾਂ।
ਇਹ ਤੇਰੀ ਨੂੰਹ ਅੱਗ ਸਿੱਟ ਕੇ ਗਈ ਹੈ ਮੇਰੇ ਮੂੰਹ 'ਚ।
ਨੀ ਉਹ ਤਾਂ ਮੇਰੇ ਨਾਲ ਵੀ ਨੀ ਕਰਦੀ, ਪਹਿਲਾਂ ਘਰੇ ਕਲੇਸ਼ ਪਾ ਕੇ ਆਈ ਆ। ਜੇ ਤਾਂ ਮੈਂ ਮਗਰ ਆ ਗਈ, ਇੱਥੇ ਖੜੀ ਤਮਾਸ਼ਾ ਦੇਖੀ ਜਾਂਦੀ ਸੀ। ਮੈਂ ਦਿੰਦੀ ਉਹਨੂੰ ਜਾ ਕੇ ਪਤਾ।
ਗੋਡੇ ਗੋਡੇ ਕੇਸ ਪਵਾ ਤੋਂ ਸਾਡੇ ਘਰੇ ਤਾਂ ਲੈ ਹੁਣ।
ਨੀ ਤੂੰ ਤਾਂ ਸਿਆਣੀ ਬਿਆਣੀ, ਤੂੰ ਤਾਂ ਨਾ ਲੜ ਬਹੂ ਨਾਲ।
ਪਹਿਲਾਂ ਤਾਂ ਮੇਰੇ ਕੋਲੇ ਆ ਕੇ ਮੈਨੂੰ ਸਿਖਾ ਗਈਆਂ, ਫਿਰ ਮੇਰੇ ਨੂੰਹ ਕੋਲੇ ਵਗ ਗਈਆਂ।
ਪਰ ਤੂੰ ਕਾ ਸਿੱਖਦੀ ਹੁੰਦੀ ਆ, ਤੂੰ ਤਾਂ ਸਿਆਣੀ ਆ।
ਮੈਂ ਸਿੱਖੀ ਨੀ, ਮੈਂ ਤਾਂ ਬਥੇਰਾ ਕਿਹਾ, ਮੈਂ ਕਿਹਾ ਮੈਨੂੰ ਤਾਂ ਬੜੀ ਚੰਗੀ ਐ।
ਤੂੰ ਵੜਨੀ ਨਾ ਦਿਆ ਕਰ ਮੇਰੀ ਨੂੰਹ ਨੂੰ ਘਰੇ।
ਤੇ ਉਹਨੂੰ ਆ ਵੜੀਆਂ ਵੱਲਾਂ ਬੜੇ ਸਿਰ ਦੁਪਹਿਰੇ ਇੱਥੇ ਲੂਤ ਲੂਤ ਕਰਦੀਆਂ ਫਿਰਦੀਆਂ, ਤਾਂ ਘਰੇ ਨਹੀਂ ਰੱਖਿਆ ਜਾਂਦੀਆਂ।
ਤੇ ਮੇਰੀ ਗੱਲ ਸੁਣ, ਮੈਂ ਜਦੋਂ ਤੇਰੀ ਨੂੰਹ ਸਾਡੇ ਘਰੇ ਜਾਂਦੀ ਆ ਨਾ, ਮੈਂ ਆਪਦੀ ਕਹਿੰਦੇ ਨੇ ਭਾਈ ਆਪਦੀ ਜਾ ਕੇ ਘਰੇ ਕੰਮ ਕਰ।
ਮੈਨੂੰ ਕੀ ਪਤਾ ਵੀ ਇਹ ਐਂ ਕਰਦੀਆਂ ਫਿਰਦੀਆਂ ਚਲਾਕੀਆਂ।
ਤੇ ਤੂੰ ਵੀ ਘਰੇ ਬਾਹਰ ਲੈਣੀ ਆ ਉਹਨਾਂ ਨੂੰ, ਤੂੰ ਵੀ ਐਂ ਲੋਟ ਆਉਣੀ ਆ।
ਤੇ ਤੂੰ ਉਹਨਾਂ ਨੂੰ ਭੇਜ ਆਦੀਆਂ ਨੂੰਹਾਂ ਨੂੰ ਦੇ ਪਤਾ ਜਾ ਕੇ ਇੱਥੇ ਆ ਗਈਆਂ ਕਲੇਸ਼ ਪਾਉਣ।
ਮੈਂ ਕਹਿੰਦੀ ਉਹਨੂੰ ਪਤਾ ਬੋਲਾ ਚੱਕ ਸਿੱਟ ਕੇ ਗਈ ਉਹ।
ਸਾਡਾ ਤਾਂ ਘਰ ਪੱਟ ਦੇਣਾ ਉਹਨਾਂ ਨੇ, ਸਾਡਾ ਘਰ ਪੱਟ ਕੇ ਧਰਤਾ।
ਨੀ ਉਹ ਤਾਂ ਮੇਰੇ ਨਾਲ ਵੀ ਨੀ ਲਾ ਕੇ ਖਾਂਦੀ।
ਆ ਫਿਰ ਆਏਂ ਤਾਂ ਵੇਖਦੀਆਂ ਤਮਾਸ਼ੇ
ਉਹ ਇੱਕ ਕੰਮ ਚੰਡੇਲ ਹੋਰ ਫਿਰਦੀ ਆ, ਨਾਲ ਉਹਨੂੰ ਲੈ ਲੈਂਦੀ ਹੈਗੀ।
ਦੋਨੇ ਜਾਣੀਆਂ, ਉਹਦਾ ਡਰ ਤਾਂ ਹੈ ਨਹੀਂ ਕਿਸੇ ਦਾ।
ਤੂੰ ਵੜਨ ਨਾ ਦਿਆ ਕਰ ਉਹਨਾਂ ਨੂੰ।
ਮੈਂ ਤਾਂ ਜਿੰਦਾ ਲਾ ਕੇ ਰੱਖਿਆ ਕਰੂੰ ਨਾ ਮੈਂ ਸਾਡੀ ਨੂੰ ਬਾਹਰ ਨਿਕਲਣ ਦੇਵਾਂ।
ਤੂੰ ਤਾਂ ਕਰ ਭਈ ਉਹਦੇ ਘਰੇ ਕੰਮ ਕਰ। ਤੈਨੂੰ ਚਾਬੀਆਂ ਨੀ ਦਿੰਦੀ ਮੇਰੀ ਸੱਸ, ਚਾਬੀਆਂ ਐ ਕਰਦੀ ਫਿਰਦੀ ਸੀ ਤੁਹਾਡੇ ਵਾਲੀ ਇੱਥੇ ਬਾਹਰ ਚ।
ਆਹੋ, ਚਾਬੀਆਂ ਦੀ ਅੱਗ ਲਾ ਕੇ ਗਈਆਂ ਉਹ।
ਤੂੰ ਚਾਬੀਆਂ ਨੇ ਕੀ ਕਰਨੀਆਂ ਹੁਣ?
ਇਹ ਕਹਿੰਦੇ ਅਸੀਂ ਇੱਕ ਬਾ- ਚਾਬੀਆਂ ਸਾਡੇ ਕੋਲ, ਅਸੀਂ ਸਾਡੀ ਮਰਜ਼ੀ ਨਾਲ ਕੱਪੜੇ ਪਾਉਣੀਆਂ।
ਆ ਜਿਵੇਂ ਉਹ ਕਰਦੀਆਂ, ਮੈਨੂੰ ਵੀ ਐਂ ਕਹਿੰਦੇ ਵੀ ਚਾਬੀਆਂ ਸਾਡੇ ਕੋਲ ਅੱਜ ਸਾਰੀ ਕਬੀਲਦਾਰੀ ਵੀ ਇਹ ਤਾਂ ਉਹੀ ਤੁਰੀਆਂ ਫਿਰਨ।
ਹਾਂ ਹਾਂ, ਆਹੋ, ਆਹ ਲੜਾਉਂਦੀਆਂ ਫਿਰਦੀਆਂ।
ਤੂੰ ਤੂੰ ਗੁੱਤ ਫੜ ਲਿਆ ਕਰ, ਤੂੰ ਡਰਿਆ ਡੁਰਿਆ ਨਾ ਕਰ, ਮੈਂ ਤੈਨੂੰ ਦੱਸਾਂ।
ਹੁਣ ਨਾ ਆਉਂਦਾ ਆਉਂਦਾ ਸਹੀ। ਹੁਣ ਮੈਂ ਤਾਂ ਤੇਰਾ ਕਰਕੇ ਤੇ ਤੇਰਾ ਕਰਕੇ ਚੁੱਪ ਕਰ ਗਈ।
ਇਹਦੀ ਤੂੰ ਫੜ ਲਿਆ ਕਰ ਗੁੱਤ ਘਰੇ ਤੁਹਾਡੇ ਵਾਲੀ ਦੀ।
ਮੈਂ ਕਿਹਾ ਵੀ ਸੀਨਾ ਖੁਮੇਰੀਆਂ ਨੂੰ ਆਈਆਂ ਸੀਗੀਆਂ ਤੇ ਕਿਉਂ ਕਰਤੀਆਂ ਮਾਇਆ ਨੇ।
ਮੈਂ ਪੱਟ ਦੀ ਉਹਦੀ ਗੁੱਤ ਜਾ ਕੇ। ਬੁਲਾਇਆ ਨਾ ਕਰ ਬਸ ਉਹਨਾਂ ਨੂੰ, ਘਰੇ ਨਾ ਵਾੜਿਆ ਕਰ।
ਅੱਜ ਕੱਲ ਜਮਾਨਾ ਹੈ ਨਹੀਂ ਭੈਣੇ ਕਿਸੇ ਨੂੰ ਘਰੇ ਬਾਹਰ ਨੂੰ।
ਹਾਂ, ਉਹ ਇਹਨੂੰ ਵੀ ਸਿਖਾ ਜੂਗੀ, ਸਾਡੇ ਵਾਲੀ ਤਾਂ ਬਾਹਲੀ ਚਾਤਰ ਚਲਾ
ਹਾਂ, ਇਹ ਆਏ ਤਾਂ ਅੱਜ ਕੱਲ ਕੋਈ ਕਿਸੇ ਦੇ ਜਾਂਦਾ ਨੀ ਗਾ।
ਜਾਂਦਾ ਨੀ। ਮੈਂ ਤਾਂ ਉਹਨਾਂ ਦੇ ਪਿੱਛੇ ਪਿੱਛੇ ਫਿਰਦੀ ਰਹਿੰਦੀ ਆ, ਕਾਇ ਕਰੀ ਭਾਲ ਕੇ ਫਿਰ ਦੇਖਿਆ ਜਦੋਂ ਇੱਥੇ ਖੜੀਆਂ। ਮੈਂ ਕਿਹਾ ਇੱਥੇ ਕੀ ਕਰਦੀ ਉਹਨਾਂ, ਤਾਂ ਉਹੀ ਖੜੀਆਂ, ਉਹੀ ਕਿਵੇਂ ਖੜ ਜਾਣਗੀਆਂ ਕਿਸੇ ਦੇ ਬਾਰਾਂ ਚ ਜਾ ਕੇ।
ਆਹੋ, ਤੇ ਜਾ ਕੇ ਨਾ ਨਿਗਾਹ ਰੱਖਿਆ ਘਰ, ਇਹ ਤਾਂ ਅੱਗ ਮਚਾਉਂਦੀਆਂ ਫਿਰਦੀਆਂ ਘਰ ਘਰ।
ਤੂੰ ਹੁਣ ਡਾਂਗ ਮਾਰੀ ਸਾਡੇ ਵਾਲੀ ਦੇ ਉੱਤੇ ਜਾ ਗਈ ਘਰੇ।
ਹੁਣ ਤਾਂ ਵਰਦ ਕੀ ਦਿੰਦੀ ਆ ਮੈਂ, ਛਾਂ ਕੀ ਪੈਣ ਦਿੰਦੀ ਆ ਉਹਨਾਂ ਦੀ।
ਮੈਂ ਤੇ ਉਹਨੂੰ ਕਰਦੀ ਆ ਲੋਟ ਚੱਕ ਦੇ ਪੁੱਤ।
ਜਾ ਦੇ ਪਤਾ ਉਹਨਾਂ ਨੂੰ ਜਾ ਕੇ।
ਆ ਜਾ, ਭੱਜਿਆ ਨੀ ਚਰਨਜੀਤ। ਹਾਏ ਹਾਏ, ਨੀ ਸਾਡੇ ਵਾਲੀ ਬੁੜੀ ਕਿੱਡੀ ਹਕਾਰੀ ਐ ਨੀ, ਐ ਫੜ ਫੜ ਕੇ ਸਿੱਟ ਗਈ ਆਪਾਂ ਨੂੰ ਬਾਹਾਂ ਘੜੀਸ ਘੜੀਸ ਕੇ। ਫਿਰ ਤੂੰ ਕਹਿੰਦੇ ਕਿ ਤੂੰ ਬੋਲਦੀ ਐ ਭੈਣੇ, ਮੈਂ ਤਾਂ ਬੋਲਦੀ ਆਂ ਕੀ।
ਇੱਕ ਗੱਲ ਤਾਂ ਹੈਗੀ ਆ ਹਰਪ੍ਰੀਤ, ਆ ਗਿਆ ਨਜ਼ਾਰਾ ਹਨਾ।
ਹਾਂ ਹਾਂ, ਨਹੀਂ ਆਪਾਂ ਤਾਂ ਮਾੜਾ ਜਿਹਾ ਡੱਕਾ ਸਿੱਟਿਆ ਸੀ ਉਹਨਾਂ ਦੇ ਤੇ ਉਹੀ ਗੱਲ ਭਮੂਕਾ ਨਿਕਲ ਗਿਆ ਅੱਗ ਦਾ ਜਮਾ।
ਹੋਰ ਚੱਲ
ਬਹਿ ਜਾ ਉਰੇ, ਆ ਜਾ, ਦਮ ਲੈ ਲੈ ਮਿੰਟ, ਪਾਣੀ ਪੂਣੀ ਪੀ ਕੇ ਜਾਈ ਭੈਣੇ, ਐ ਤਾਂ ਹੁੰਦੀ ਹੀ ਰਹਿੰਦਾ। ਦੇਖ ਲੈ, ਤੈਨੂੰ ਪਤਾ ਮੇਰੀ ਸੱਸ ਦੇਖ ਲੈ ਮੰਗਰੇ ਜਾਵੜੀ, ਉਹਨੂੰ ਪਤਾ ਨੀ ਕਿੱਥੋਂ
ਸੋਡੀ ਬੁੜੀ ਤਾਂ ਤੇਰੀ ਬਾਹਲੀ ਬੜਕ ਰੱਖਦੀ ਆ ਭੈਣੇ,
ਨਹੀਂ ਮੰਗਰੀ ਰਹਿੰਦੀ ਐ, ਉਹਨੂੰ ਐ ਪਤਾ ਲੱਗ ਜਾਂਦਾ ਵੀ ਕਿਹਦੇ ਗਈ ਐ, ਕਿੱਥੇ ਗਈ ਐ।
ਸਾਡੀ ਤਾਂ ਨੀ ਛੇਤੀ ਛੇਤੀ ਆਉਂਦੀ, ਨਾ ਹੀ ਉਹ ਤੋਂ ਇੰਨਾ ਤੁਰਿਆ ਜਾਵੇ।
ਫਿਰ ਛੋਡੀ ਤੋਂ ਤੁਰਿਆ ਨਹੀਂ ਜਾਂਦਾ ਭੈਣੇ, ਛੋਡੀ ਤਾਂ ਬੁੜੀ, ਛੋਡੀ ਤਾਂ ਹੁਣ ਖੁੰਡੀ ਤੇ ਤੁਰਦੀ ਐ।
ਹੋਰ ਜੇ ਆਈ ਵੀ ਲੱਤਾਂ ਘੜੀਸਦੀ ਮਸਾਂ ਆਊ ਕਿਸ਼ਤਾਂ ਤੇ,
ਲੈ ਉਹ ਕਢਾਈ ਜਾਂਦੀ ਤੇਰੇ ਮਗਰ। ਨਹੀਂ ਤੈਨੂੰ ਤਾਂ ਮੌਜ ਐ, ਤੂੰ ਤਾਂ ਕਿਤੇ ਮਰਜ਼ੀ ਤੁਰੀ ਫਿਰੇ।
ਉਦੋਂ ਨੂੰ ਹੋਰ ਉਦੋਂ ਨੂੰ ਮੇਰਾ ਟਾਈਮ ਪਾਸ ਹੋ ਜਾਂਦਾ ਵਧੀਆ।
ਆਹੋ, ਇੰਨੇ ਨੂੰ ਟਾਈਮ ਪਾਸ ਕਰ ਜਾਂਦੀ। ਸਾਡੇ ਤਾਂ ਭੈਣੇ ਮੈਨੂੰ ਕਿਤੇ ਨਹੀਂ ਜਾਣ ਦਿੰਦੀ, ਮੰਗਰੇ ਬਾਈ ਦੇ ਮੇਰੇ ਮੰਗਰੇ ਬਾਈ ਦੇ, ਕਿਤੇ ਮਰਜ਼ੀ ਵਗ ਜਾ।
ਮੰਗਰੀ ਵੱਜਦੀ ਆ। ਹੋਰ ਸਹੀ ਗੱਲ ਆ।
ਹਾਂ, ਘੋੜੇ ਵਰਗੀ ਪਈ ਹੈਗੀ।
ਹਰਪ੍ਰੀਤ ਚਾਬੀਆਂ ਦਿੱਤੀਆਂ ਹੋਣਗੀਆਂ।
ਨੀ ਕਿਹੜੀਆਂ ਚਾਬੀਆਂ ਦਿੱਤੀਆਂ ਹੋਣਗੀਆਂ ਉਹਨੂੰ ਵਿਚਾਰੀ ਨੂੰ, ਮੈਨੂੰ ਤਾਂ ਲੱਗਦਾ ਨਹੀਂ ਜਿਹੜੇ ਹਿਸਾਬ ਨਾਲ ਉਹਨਾਂ ਦੀ ਬੁੜੀ ਬੋਲਦੀ ਸੀ, ਕਿੱਥੇ ਚਾਬੀਆਂ ਦਿੱਤੀਆਂ ਹੋਣਗੀਆਂ। ਨੀ ਪਾਣੀ ਪੀ ਕੇ ਪਾਣੀ ਲਿਆਵਾਂ ਮੈਂ?
ਹਾਂ ਹਨਾ,
ਕੀ ਚਾਬੀਆਂ ਚਾਬੀਆਂ ਕਰੀ ਜਾਂਦੀਆਂ ਨੇ?
ਚਾਬੀਆਂ ਦੀ ਤਾਂ ਗੱਲ ਐ ਕਰਦੀਆਂ ਬੇਬੇ, ਮਾਂ ਵਿਚਾਰੀ ਨੂੰ ਪਤਾ ਨਹੀਂ ਚਾਬੀ ਦਿੱਤੀ ਹੋਊ ਕਿ ਨਾ ਸੋਨਾ ਨੂੰ। ਤੂੰ ਕਿੱਧਰੋਂ ਆਈ ਐ?
ਮੈਂ ਕੀ ਅੱਗ ਸੁੱਟ ਕੇ ਇਹਨਾਂ ਦੇ ਘਰੇ ਲੜਾਈ ਪਈ ਪਈ ਹੈਗੀ।
ਲੈ, ਅਸੀਂ ਕੀ ਅੱਗ ਸਿੱਟਣੀ ਸੀ, ਇਹ ਤਾਂ ਉਹੀ ਗਈਆਂ ਸੀ, ਤੈਨੂੰ ਦੱਸੀ ਤਾਂ ਇਹਨੇ ਵੀ ਅਸੀਂ ਤੇ ਏਸੀ ਦੀ ਹਵਾ ਲੈਣ ਗਈਆਂ ਸੀ।
ਏਸੀ ਦੀ ਹਵਾ ਲਾਉਣੀ ਸੀ, ਮੈਨੂੰ ਪਤਾ ਹੀ ਤੁਹਾਡੇ ਏਸੀ ਦੀ ਹਵਾ ਲਾਉਣ ਦਾ।
ਲੈ
ਅਗਲੇ ਦੇ ਘਰੇ ਅੱਗ ਸੁੱਟ ਕੇ ਆਈਆਂ, ਨੂੰਹ ਰੁੱਸ ਕੇ ਜਾਂਦੀ ਸੀ ਅਗਲੇ ਦੀ, ਮਸਾਂ ਮੋੜ ਕੇ ਆਈਆਂ ਮੈਂ। ਉਹ ਕਹਿੰਦੀ ਤੁਹਾਡੇ ਹਰਪ੍ਰੀਤ ਨੇ ਅੱਗ ਸੁੱਟੀ ਆ।
ਲੈ ਮੈਂ ਕੀ ਕਿਹਾ ਬੇਬੇ, ਅਗਲੇ ਦੇ ਸਾਲ ਲੜਾਈ ਹੁੰਦੀ ਹੈ ਘਰੇ, ਇਹਨੂੰ ਪੁੱਛ ਲੈ, ਇਹ ਨਹੀਂ ਕਿਹਾ।
ਇਹ ਨਾਲ ਇਹਦਾ ਵੀ ਨਾਲ ਲੈਂਦੀ ਸੀ, ਕਹਿੰਦੀ ਨਾਲ ਚੰਡੇਲ ਜੀ ਨੂੰ ਲਈ ਆ ਉਹ ਨਾਲ।
ਬੇਬੇ ਦਾ ਹਾਲ ਚਾਲ ਪੁੱਛ ਕੇ ਅਸੀਂ ਮੁੜ ਆਈਆਂ।
ਹਾਂ ਚੱਲ ਨਾ ਜਦੋਂ ਮੈਂ ਗਈ ਸੀ, ਤੁਸੀਂ ਕਹਿੰਦੇ ਕਿ ਅਸੀਂ ਤਾਂ ਏਸੀ ਦੀ ਸਰਵਿਸ ਦੇਖਦੇ ਖੜੀਆਂ, ਉਦੋਂ ਤੁਸੀਂ ਅੱਗ ਸੁੱਟ ਕੇ ਆਏ ਹੋ।
ਮੈਂ ਚੁੜੇਲ ਕਿਵੇਂ ਕਹਿੰਦੀ ਆ ਤੈਨੂੰ? ਮੈਨੂੰ ਐ ਦੱਸ, ਇਹਨੂੰ ਚੁੜੇਲ ਕਹਿੰਦੀ ਆ? ਚੁੜੇਲ ਉਹਨਾਂ ਦੀ ਬੁੜੀ ਜਿਹੜੀ ਆਦੀ ਨੂੰਹ ਨਾਲ ਲੜਦੀ ਹੈ, ਜਿਹੜੀ ਕਹਿੰਦੀ ਸਾਨੂੰ ਐ ਕਹਿੰਦੀ ਸੀ, ਕਹਿੰਦੀ ਇਹ ਤਾਂ ਸੱਸ ਨੂੰਹਾਂ ਲੜਦੀਆਂ ਨਹੀਂ ਜਮਾ, ਇਹ ਤਾਂ ਤੇਰੇ ਮਗਰ ਨਹੀਂ ਲੱਗਦੀਆਂ।
ਚੰਡੇਲਾਂ ਹੀ ਆ ਤੁਸੀਂ ਦੋਨੇ ਚੰਡੇਲਾਂ
ਫਿਰ ਅਸੀਂ ਤਾਂ ਗੱਲ ਕਰਕੇ ਦੇਖੀ ਸੀ, ਉਹ ਇੱਥੇ ਲੱਗ ਗਿਆ।
ਲੜਦੀਆਂ ਨੀ। ਨਾਲੇ ਤੂੰ ਨੀ ਲੜਦੀ ਹੋਣੀ, ਨਾਲੇ ਤੂੰ ਨੀ ਲੜਦੀ ਹੋਣੀ ਆਪਦੀ ਸੱਸ ਨਾਲ।
ਬੇਬੇ ਅਸੀਂ ਗੱਲ ਕਰੀ ਸੀ ਉਹਨਾਂ ਦੇ ਘਰੇ ਵੀ ਤੇਰੀ ਨੂੰਹ ਐ ਕਹਿੰਦੀ ਐ ਕਹਿੰਦੀ ਐ, ਉਹ ਕਹਿੰਦੀ ਵੀ ਲੈ ਕਿੱਥੇ ਕਹਿੰਦੀ ਐ ਮੇਰੀ ਨੂੰਹ, ਮੈਂ ਤਾਂ ਮਗਰ ਜਾ ਕੇ ਦੇਖ ਲੈਣੀ, ਸੁਣ ਲੈਣੀ ਆ। ਅਸੀਂ ਉਹਦੀ ਨੂੰਹ ਨਾਲ ਗੱਲਾਂ ਕਰਨ ਲੱਗ ਗਈਆਂ, ਉਹਦੀ ਨੂੰਹ ਨੂੰ ਨਿੰਦਣ ਲੱਗ ਗਈ, ਲੜ ਪਈਆਂ ਸੱਸ ਨੂੰ।
ਆਹ ਗੱਲਾਂ ਕਰਦੇ ਕਰਦੀਆਂ ਡੱਕਾ ਸੁੱਟ ਕੇ ਆਈਆਂ।
ਐਂ ਦੱਸ ਉਹਦੇ 'ਚ ਸਾਡਾ ਕੀ ਕਸੂਰ ਐ? ਉਹਦੀ ਨੂੰਹ ਨੇ ਉਹਨੂੰ ਨਿੰਦਿਆ ਤੇ ਉਹ ਸੱਸ ਨੂੰਹਾਂ ਲੜ ਪਈਆਂ।
ਸਾਡਾ ਕੀ ਕਸੂਰ ਆ? ਉਹ ਤਾਂ ਤੇਰਾ ਨਾਂ ਲੈਂਦੀਆਂ ਆ ਕਿ ਅੱਗ ਸੁੱਟ ਕੇ ਗਈ ਆ। ਮਾਂ ਨੇ ਮੈਨੂੰ ਲਾਂਭਾ ਦਿੱਤਾ ਵਾ, ਕਹਿੰਦੀ ਕਹਿੰਦੀ ਹਰਪ੍ਰੀਤ ਨੂੰ ਗੁੱਤ
ਅੱਗ ਆਪਣੇ ਮੈਨੂੰ
ਅਸੀਂ ਤਾਂ
ਪੱਟੂਗੀ। ਕਹਿੰਦੀ ਮੈਂ
ਮੈਂ ਤੈਨੂੰ ਇਹ ਦੱਸਦੀ ਆ, ਆਪਣੇ ਘਰੇ ਤਾਈ ਰੋਜ਼ ਹੀ ਅੱਗ ਸਿੱਟ ਕੇ ਆਉਂਦੀ, ਆਪਾਂ ਨੂੰ ਕਿਹੜਾ ਲੜਾ ਕੇ ਨਹੀਂ ਆਉਂਦੀ।
ਅੱਗ ਨਹੀਂ ਸੁੱਟਦੀ, ਉਹ ਤਾਂ ਸਿਆਣੀ ਬਣੇ ਗੱਲਾਂ ਕਰਕੇ ਇਹਨੇ ਕਿੱਦੇ ਲੜਨ ਕਿੱਦੇ ਲੜਨਾ ਉਹਨੇ।
ਆਹੋ, ਇਹਦੇ ਮਗਰ ਲੱਗ ਕੇ ਲੜਦੀ ਆ ਮੇਰੇ ਨਾਲ, ਨਾ ਲੜਿਆ ਕਰ।
ਹਾਂ ਲੜਦੀ ਆ। ਉਹ ਨੀ ਅੱਗ ਡੱਕਾ ਸੁੱਟਦੀ, ਤੂੰ ਹੀ ਸਿੱਖੀ ਸਿਖਾਈ ਆ, ਤੂੰ ਸਿੱਖੀ ਸਿਖਾਈ ਇਹਦੀਆਂ ਜਾਂ ਇਹਦੀਆਂ ਜਾਣਦੀਆਂ, ਤੂੰ ਇਹਦੇ ਸਿੱਖਦੀ ਆ।
ਆਹੋ, ਅਸੀਂ ਕੋਈ ਨਹੀਂ ਸਿੱਟਿਆ, ਉਹਦੀ ਨੂੰਹ ਆਪ ਲੜੀ ਐ।
ਹਰਪ੍ਰੀਤ ਮੈਂ ਕੀ ਆਖਿਆ ਜੇ
ਇਹਨੇ ਕੀ ਕਿਹਾ? ਜਾ ਭੱਜ ਜਾ ਤੂੰ ਘਰੇ, ਜਾ ਭੱਜ ਜਾ, ਤੂੰ ਵਗ ਜਾ ਘਰੇ,
ਹਾਂ ਇਹਦੀ ਸੱਸ ਵੀ ਲੜੀ ਜਾਂਦੀ ਆ ਘਰੇ, ਇਹਦੀ ਸੱਸ ਆਉਂਦੀ ਆ ਉਹ ਵੀ ਮਗਰ।
ਆਹੋ ਮੈਂ ਤਾਂ ਜਾਣੀ ਆ ਸਾਡੀ ਬੁੜੀ ਹਾਂ।
ਤੂੰ ਜਾ ਘਰੇ।
ਚੱਲ ਚੱਲ ਸੁਣ, ਜਾਵਾਂਗੀ ਕਿੱਧਰ? ਅੰਦਰ ਡਾਉਂਗੀ ਫੜ ਕੇ, ਅੰਦਰ ਡਾਉਂਗੀ।
ਬੇਬੇ ਅੰਦਰ ਕਾਹਤੋਂ ਡਾਉਣੀ ਐ?
ਤੁਸੀਂ ਲੋਕਾਂ ਤੋਂ ਮੈਨੂੰ ਸ਼ਾਬਾਸ਼ ਦਵਾਈ ਜਾਂਦੇ ਹੋ, ਹੂੰ ਲਾਂਬਾ ਦਵਾਈ ਜਾਂਦੇ ਹੋ ਮੈਨੂੰ।
ਨਾ ਮੈਂ ਅੰਦਰ ਫਿਰ ਡਾ ਕੇ ਗਰਮੀ ਐ ਅੰਦਰ,
ਚਲੋ ਤੁਹਾਨੂੰ ਚਾਬੀਆਂ ਸੰਭਾਲਿਆ, ਤੁਹਾਨੂੰ ਚਾਬੀਆਂ ਨਾਲੇ ਲੋਕਾਂ ਦੇ ਘਰੇ ਲੜਾਈਆਂ ਕੱਢਦੇ ਆ ਚਾਬੀ।
ਚਾਬੀ ਕੱਢਦੀ ਐ ਮੈਂ। ਬੇਬੇ ਬਾਹਰ ਖੋਲ ਦੇ।
ਮਸਾਂ ਕਢਾਣੇ ਜਾਂਦੀਆਂ ਲੋਕਾਂ ਦੇ ਡੱਕੇ ਲਾਉਣ।
ਲੜਾਈ ਪਵਾ ਆਈਆਂ ਅਗਲੇ ਦੇ ਘਰੇ। ਮੈਨੂੰ
ਬੇਬੇ ਜਿੰਦਾ ਨਾ ਲਾਈ, ਬਾਹਰ ਖੋਲ ਦੇ।
ਮੈਂ ਤਾਂ ਜ- ਜਿੰਦਾ ਹੀ ਲਾਉਂ, ਤੂੰ ਨਿਕਲ ਕੇ ਦਿਖਾਈ ਬਾਹਰ।
ਬੇਬੇ ਬਣ ਕੇ ਚਾਬੀ ਦੇ ਦੇ, ਇਹਦੇ ਜਵਾਕ ਰੋਂਦੇ ਨੇ ਘਰੇ ਜਾਣੇ।
ਜਮਾ ਨੀ ਨਿਕਲਣ ਦਿੰਦੇ, ਇਹਦੀ ਸੱਸ ਨੂੰ ਵੀ ਲਿਆਉਣੀ ਆ ਸੱਦ ਕੇ।
ਬੇਬੇ
ਤਾਈ ਬਣ ਕੇ ਮੈਨੂੰ ਤਾਂ ਕੱਢ ਦੇ ਬਾਹਰ, ਸਾਡੇ ਘਰੇ
ਪਵਾਉਣਾ
ਬੇਬੇ ਬੇਬੇ ਹੱਥ ਜੋੜ ਦੇਣਾ ਸੀ, ਮੁੜ ਕੇ ਨਹੀਂ ਕਿਸੇ ਦੇ
ਕਲੇਸ਼ ਪੈ ਜਾਊਗਾ।
ਹੱਥ ਤੇ ਮਾਰਦੀ ਆ, ਖੜ ਜਾ ਹੁਣ, ਦੋਨੇ ਹੱਥ ਤੂੰ ਕਰੀ ਹੁਣ, ਕਰੀ ਲੋਟ।
ਘਰੇ ਚੁਗਲੀ ਕਰਦੀਆਂ। ਆਏ ਕਿਉਂ ਮਾਰਦੀ ਐ ਤੂੰ? ਤਾਂ ਕਮਰੇ ਵਾਂਗੂ ਮਾਰੀ ਜਾਂਦੀ ਐ।
ਮਾਰਦੀ
ਪਤਾ ਨੀ ਕੀ ਖਾ ਕੇ ਇੰਨੇ ਕੁ ਆ ਆਹ ਬੁੜੀ ਨੇ ਤੇਰੇ ਉਂਗਲਾਂ ਲਾ ਕੇ ਤੋਰੀਆਂ, ਜਿਹੜੀ ਮਾਇਆ ਉਹ ਘੱਟ ਨਹੀਂ ਹੈਗੀ।
ਲੋਕਾਂ ਨੂੰ ਲੜਾਈ ਜਾਂਦੀ ਆ। ਪਹਿਲਾਂ ਦੂਜੀ ਬੁੜੀ ਨਾਲ ਲੜਾਈ, ਹੁਣ ਫਿਰ ਉਹਨਾਂ ਨਾਲ ਲੜਾਈ, ਤੇ ਤੂੰ ਵੀ ਉਹਨਾਂ ਨੂੰ ਉਂਗਲਾਂ ਲਾ ਕੇ ਆਈ ਆ।
ਅਸੀਂ ਤਾਂ ਲਾਵਾਂਗੇ ਜੋ ਲਾਉਂਦੀ ਐ, ਐਵੇਂ ਨਿਕਲੀ ਲਾਵਾਂਗੇ।
ਆ ਉਹਨਾਂ ਨੂੰ ਬਹੁਤ ਬੜਾ ਕਢਾਇਆਗਾ ਤੁਸੀਂ।
ਲਾ ਲਾ ਜ਼ੋਰ, ਅਸੀਂ ਤਾਂ ਭਜਾਵਾਂਗੇ ਉਹਨੂੰ ਜਮਾ, ਉਹਨੂੰ ਕਢਾਵਾਂਗੇ ਘਰੋਂ, ਜਿਵੇਂ ਉਹ ਕਢਾ ਕੇ ਗਈ ਐ ਸਾਨੂੰ।
ਹਾਂ, ਮੈਂ ਕਰਾਉਣੀ ਆ ਲੋਟ।
ਅਸੀਂ ਤਾਂ ਊਂ ਗੱਲਾਂ ਕਰਦੀਆਂ ਸੀ, ਇਹ ਤਾਂ ਊਂ ਹੀ ਲੜ ਪਈਆਂ।
ਆਹੋ
ਆਹ ਗੱਲਾਂ ਕਰਨ ਜਾਂਦੇ ਤੁਸੀਂ, ਤੁਸੀਂ ਤਾਂ ਡੱਕਾ ਸੁੱਟਣ ਜਾਂਦੇ।
ਨਾ ਤੁਸੀਂ ਵੀ ਫਿਰ ਡੱਕੀ ਛੱਡ ਦਿਓ ਇਕੱਠੀਆਂ ਹੋ ਕੇ।
ਸੱਸ ਨੂੰ ਨੂੰ ਗੁੱਤਾ ਗੁੱਤੀ ਕਰਾਂਗਾ ਮਿੰਟ ਚ।
ਬਾਹਰ ਖੋਲ ਦੇ ਤੇ ਜਵਾਕ ਰੋਂਦੇ ਨੇ ਘਰੇ ਜਾਣੇ।
ਜਮਾ ਨੀ ਖੋਲਦੀ ਮੈਂ ਤਾਂ।
ਕੁੱਤੋ ਕੁੱਤੀ ਤੂੰ ਸਾਨੂੰ ਬਾਹਰ ਖੋਲ ਦੇ, ਮੈਂ ਘਰੇ ਜਾਣਾ।
ਬੁੜੀ ਨੂੰ ਸੱਦ ਕੇ, ਸਾਡੀ ਬੁੜੀ ਨੂੰ ਸੱਦ ਕੇ ਲਿਆਉਣੀ ਆ। ਮੈਂ ਭੈਣ ਨੂੰ ਸੱਦ ਕੇ ਲਿਆਉਣੀ ਆ।
ਨਾ ਜਾਈ ਇਹਨਾਂ ਦੀ ਬੁੜੀ ਨੂੰ ਸੱਦਣਾ।
ਤਾਈ ਬਾਹਰ ਖੋਲ ਦੇ।
ਤੇਰੀ ਵੀ ਪਟਾਉਣੀ ਆ ਗੁੱਤ ਵੀ ਘਰ ਘਰ ਫਿਰਦੀ ਆ।
ਆ ਜਾ ਮੁੰਡਿਆ, ਬੂ ਹੋ ਗਈ ਨੀ
ਤਾਈ ਸਾਡੀ ਬੁੜੀ ਨੂੰ ਨਾ ਦੱਸੀ, ਸਾਡੀ ਬੁੜੀ ਕੋਲ ਗੱਲ ਨਾ ਕਰੀ। ਹਾਏ ਸਿਆਪਾ ਮਰਵਾਤਾ ਮੈਨੂੰ ਵੀ ਇਹਨੇ।
ਨਾ, ਪਰ ਮੈਂ ਥੋੜੀ ਮਰਵਾਇਆ, ਆਪਾਂ ਤਾਂ ਊਂ ਗਈਆਂ ਸੀ ਅੜੀਏ।
ਸਾਡੀ ਬੁੜੀ ਤਾਂ ਆਪ ਬਾਹਲੀ ਗੰਦੀ ਆ, ਹੁਣ ਸਾਡੀ ਬੁੜੀ ਨਾਲ ਲੜਵਾ
ਸਾਡੀ ਜੇ ਲੜਾਕੀ ਤਾਂ ਹੀ ਤਾਂ ਲੜ ਕੇ ਮੈਂ ਘਰੋਂ ਗਈ ਸੀ, ਮੈਂ ਹੋਰ ਕਾਹਤੋਂ ਗਈ ਸੀ?
ਜੱਬ ਹੋ ਗਿਆ, ਹੁਣ ਕੀ ਕਰਾਂ,
ਆਹੋ, ਇਹਦੇ ਦੇ ਖਿਲਾਫ ਤਾਂ ਇਹ ਡੱਕੇ ਛੱਡ ਛੱਡ ਲੜਾਈਆਂ ਪਾਉਣੀਆਂ ਫਿਰਦੀਆਂ। ਆਪਣੇ ਵੇਲੇ ਮਿਰਚਾਂ ਲੱਗ ਗਈਆਂ ਜਿਹਨੂੰ ਆਪਾਂ ਪਵਾਈਆਂ, ਆਪਾਂ ਵੀ ਉਹਨੂੰ ਸੋਨਾ ਨਾਲ ਰਲ ਕੇ ਦੇਖੀ ਜਾਈ, ਇਹਦਾ ਸਮਾਰ ਕੇ ਕੱਢਾਂਗੇ ਜਲੂਸ।
ਕੀ ਕਰਾਂਗਾ ਇਹਨਾਂ ਨਾਲ।
ਆਹੋ
ਦੇਖ ਲੈ ਨੀ ਭੈਣੇ, ਤੁਹਾਡੇ ਵਾਲੀ ਚਰਨਜੀਤ ਵੀ ਨਾਲ ਹੈਗੀ ਤੇ ਉਹਨਾਂ ਨੇ ਜਾ ਕੇ ਸੋਨਾਂ ਦੀ ਲੜਾਈ ਪਵਾਈਆਂ ਸੱਸ ਨਾਲ।
ਹਾਂ, ਇਹ ਕੀ ਕਰਦੀਆਂ ਫਿਰਦੀਆਂ ਇਹ ਜੇ?
ਕੀ ਡੱਕੇ ਲਾਉਣਾ ਫਿਰਦੇ ਆ ਸਾਰਾ ਦੁਪਹਿਰ, ਕੰਮ ਨੀ ਕੋਈ ਧੰਦਾ ਨੀ। ਮੈਂ ਤਾਂ ਅੰਦਰ ਤਾੜ ਕੇ ਆਈ ਆ ਦੋਨਾਂ ਨੂੰ। ਆਇਆ ਤੈਨੂੰ ਦਿਖਾਵਾਂ।
ਕੁੱਟਦੀ ਫੜ ਕੇ ਇਹਨਾਂ ਨੂੰ।
ਤੂੰ ਵੀ ਮਾਰੀ ਕੁੰਡੀ ਉਹਦੇ।
ਜਿਹੜਾ ਸੋਡੇ ਵਾਲੀ ਮਗਰ ਲਾਈ ਫਿਰਦੀ ਆ ਸਾਡੇ ਵਾਲੀ ਨੂੰ ਤਾਂ।
ਤੈਨੂੰ ਤਾਂ ਚਾਹ ਨੀ ਪਾਣੀ ਨੀ ਟਾਈਮ ਨਾਲ ਦਿੰਦੀ, ਲੋਕਾਂ ਦੇ ਘਰੇ ਚੁਗਲੀਆਂ ਕਰਦੀ ਫਿਰਦੀ ਆ। ਸਾਡੇ ਵਾਲੀ ਨੂੰ ਵੀ ਨਾਲ ਲਾ ਲੈਂਦੀ ਆ ਹਰਪ੍ਰੀਤ ਨੂੰ।
ਉਹ ਮੁੰਡਾ ਭਾਲਦਾ ਫਿਰਦਾ, ਕਹਿੰਦਾ ਕਿੱਧਰ ਗਈ ਆ ਬੇਬੇ ਚਰਨਜੀਤ, ਕਿੱਥੇ ਆ ਗਿਆ ਹੁਣ?
ਮੁੰਡੇ ਤੇ ਪਟਾ ਗੁੱਤਾ ਉਹਦੀ ਸਮਾਰ ਕੇ।
ਆ ਸੀ ਤਾਈ, ਆ ਸੀ,
ਆ ਫਿਰਦੀਆਂ ਆ ਮਾਰਤੀਆਂ ਮੈਂ ਤਾਂ ਅੰਦਰ।
ਨਾ ਕੀ ਤੂੰ ਚੰਗਾ ਕੰਮ ਆ ਤੁਹਾਡਾ ਇਹ?
ਆ ਸੀ। ਬਾਹਰ ਖਲਾ ਦੇ, ਬਾਹਰ ਖਲਾ ਦੇ।
ਖੁੰਡੀ ਮਾਰਤੀ ਤਾਂ ਖੁੰਡੀ ਵੀ ਨਹੀਂ ਮਾਰਦੀ।
ਲਾਈ ਬੇਬੇ ਬਾਹਰ, ਘਰੇ ਜਾ ਕੇ ਗੱਲ ਕਰ ਲਾਂਗੇ, ਬਾਹਰ ਖਲਾ ਦੇ।
ਤੈਨੂੰ ਘਰੇ ਮੁੰਡਾ ਭਾਲਦਾ ਫਿਰਦਾ,
ਉਹ ਫਿਰ ਲੈ ਜਾ ਬਾਹਰ ਖਲਾ ਦੇ, ਫੇਰ ਹੀ ਲੈ ਕੇ ਜਾਏਂਗੀ।
ਘਰੇ ਜਵਾਕ ਰੋਈ ਜਾਂਦੇ ਆ।
ਮੁੰਡੇ ਨੂੰ ਸੱਦ ਲਿਆਉਣੀ ਆ।
ਬਾਹਰ ਖਲਾ ਦੇ ਬੇਬੇ ਤਾਈ ਤੋਂ।
ਇਹਨੂੰ ਕਹਿ, ਇਹਨੂੰ ਕਹਿ ਬਾਹਰ
ਇਹ ਉਹਦਾ ਤਾਂ
ਜਮਾ ਨੀ ਖੋਲਦੀਆਂ, ਜਮਾ ਨੀ ਖੋਲਦੀਆਂ। ਆ ਖੁੰਡੀ ਨਾਲ ਮੰਡ ਜਾਣਾ ਉਹਨਾਂ ਨੂੰ ਤੂੰ।
ਮੈਂ ਬਾਹਰ ਕੱਢ ਕੇ ਕੱਢੂ, ਬਾਹਰ ਕੱਢ ਕੇ ਲਾਓ ਇਹਦੇ ਕੁੰਡੀਆਂ, ਇਹ ਬਾਹਰ ਖੋਲ।
ਤੇਰੇ ਚ ਨੀ ਦਮ। ਗੁੱਤ ਪੱਟ ਦੇ ਉਹਨਾਂ ਨੂੰ ਗੁੱਤ। ਚਾਂਬਲੀਆਂ ਆਈਆਂ ਆ।
ਖੋਲ ਦੇ ਬਾਹਰ, ਖੋਲ ਦੇ ਬੇਬੇ,
ਸਾਡੇ ਵਾਲੀ ਤਾਂ ਸਾਡੇ ਵਾਲੀ ਨੂੰ ਵੀ ਪੱਟਦੀ ਆ।
ਬਾਹਰ ਖੋਲ ਦੇ।
ਨਹੀਂ ਸੋਡੇ ਵਾਲੀ ਲੈ ਗਿਆ ਸਾ ਸਾਡਾ
ਖੋਲਦਾ ਆ ਜਾ, ਖੋਲ ਦੇ, ਆਏ ਮੁੜ ਕੇ ਨਹੀਂ ਗਲਤੀ ਕਰ।
ਤੇ ਦੋਨੇ ਇੱਕੋ ਜਿਹੀਆਂ ਨੇ।
ਐ ਮੈਂ ਗਿੱਠ ਦੀ ਜੀਭ ਲੱਗੀ ਐ।
ਨੀ ਮਾਰਨਾ ਨੀ ਖੁੰਡੀ ਉਹਨਾਂ ਦਾ ਪਾਇਆ ਤੇ
ਤੂੰ ਚੱਲ ਕੋਈ ਨੀ, ਮੈਂ ਹੁਣ ਕਰਦੀ ਆ ਨਾ ਸੁਧਾਰ, ਕਰਦੀ ਆ ਸੁਧਾਰ ਇਹਦਾ।
ਚੰਬਲਾਈ ਫਿਰਦੀ ਆ ਉਹਨਾਂ ਨੂੰ।
ਨਿਕਲ ਬਾਹਰ, ਆ ਇੱਧਰ,
ਬਾਹਰ ਤਾਂ ਖੋਲ, ਫੇਰ ਹੀ ਨਿਕਲਾਂਗੇ।
ਜਮਾ ਨੀ ਖੋਲਦੇ, ਜਮਾ ਨੀ ਖੋਲਦੀਆਂ। ਨੀ ਨਾ ਖੋਲ, ਨੀ ਨਾ ਖੋਲ।
ਨਿਕਲ ਨੀ ਬਾਹਰ, ਆ ਇੱਧਰ। ਪੁਤਲੀ ਕਿੱਥੇ ਫਿਰਦੀ ਆ ਗੀ? ਤੀਜੇ ਥਾਈਂ ਫਿਰਦੀ ਆ ਕਿੱਥੇ?
ਹਾਂ ਦੇਖ ਲਾ ਨੂੰ ਮੈਂ ਵੀ ਜਾਣੀ ਆ।
ਨਾ ਨਾ ਨਾ, ਇੱਥੇ ਕਿੱਥੇ ਫਿਰਦੀ ਆ? ਇਹਨਾਂ ਨੂੰ ਹਾਂ, ਅੰਬਲੀ ਹੋਈ ਨਾ ਹੋਵੇ ਤਾਂ।
ਮਾਇਆ ਉਹਨਾਂ ਨੂੰ ਲੜਾ ਤਾ ਮਾਰ। ਲੈ ਇਹਨੂੰ, ਇਹਨੂੰ ਮੰਨ ਜਾ ਨੀ, ਇਹਨੂੰ ਮੰਨ ਜਾ, ਇਹਨੂੰ ਮੰਨ ਜਾ ਸਾਡੇ ਵਾਲੀ। ਮਾਰ ਜਾ ਨੀ, ਲੈ ਮੈਂ।